ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਲੱਗਿਆ ਛੋਲਿਆਂ ਨੂੰ ਕੁੱਟਣ ਹੁਣ ਟਰੈਕਟਰ ਫੇਰਨ। ਆ ਪੱਲੜ ਚੱਕ ਦੇ, ਪੱਲੜ ਚੱਕ ਦੇ ਬੋਲਾ। ਹਾਂ, ਫੇਰ ਤਾਂ ਕੱਲ ਵੀ ਦੇਣਾ ਤਾਂ ਹੈ ਤਾਂ ਸੁੱਕੇ ਤੇ, ਕੱਲ ਮੀਂਹ ਆ ਗਿਆ ਜਦ, ਹੁਣ ਅੱਜ ਮੈਂ ਕਿਹਾ ਮਾੜਾ ਜਿਹਾ ਕੁੱਟ ਦਈਏ, ਬਾਕੀ ਸ਼ਾਮ ਤੱਕ ਸੁੱਕੀ ਜਾਉਂਗੇ ਫਿਰ। ਉਹ ਬੱਸ ਡਰਾਈਵਰ, ਤੂੰ ਇਹੀ ਕੰਮ ਕਰਦਾ ਰਹੇਗਾ ਹਰ ਵਕਤ। ਕਿਆ ਯਾਰ, ਇੱਧਰ ਨੂੰ ਘੁਮਾ ਦੇ। ਹੈਵੀ ਡਰਾਈਵਰ ਆ, ਹੈਵੀ ਡਰਾਈਵਰ। ਚੱਲ ਚੱਲ, ਲਿਆ ਫੜਾ, ਛੱਡ, ਤੇਰੇ ਵੱਸ ਦਾ ਕੰਮ ਨਹੀਂ।
ਕਹਿੰਦੇ
ਇਹਨੂੰ ਸਿੱਧਾ ਫੇਰ, ਕਿੱਧਰ ਨੂੰ ਫੇਰਦਾ?
ਉਹ ਆਏ ਸਾਈਡਾਂ ਤੇ ਵੀ ਫੇਰਨਾ ਜੀ।
ਲਓ ਜੀ, ਅੱਜ ਨੰਬਰ ਲੱਗਦਾ ਲੱਗਦਾ ਛੋਲੇ ਵੀ ਅੱਜ ਨਿਬੜ ਜੂਗੇ।
ਐਸੇ ਪਰ ਨੂੰ ਕਰਦੇ ਹੋਰ ਗਾਹਾਂ ਗਾਹਾਂ ਲਿਆ ਕੇ ਤੂੰ
ਇਹਨੂੰ ਹੋ ਲਿਆ ਪਰਲੇ ਨੂੰ ਪਹਿਲਾਂ ਨਿਬੇੜੀਏ।
ਨਾ ਫਿਰ ਆਹ ਤਾਂ ਫੇਰ ਦੇ ਦੋ ਕੁ, ਫਿਰ ਕਹਿੰਦਾ ਆਉਂਦਾ ਉੱਥੇ ਤੱਕ ਨਿਕਲ
ਲਿਆ ਬੈਕ ਲਿਆ ਉਰੇ ਤੱਕ। ਕੋਈ ਨਹੀਂ, ਥੋੜਾ ਡਰਾਈਵਰ ਬੜਾ ਹੋ।
ਲਿਆ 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 ਲਿਆ
ਇੱਧਰ ਰੱਖ, ਇੱਥੇ ਫੇਰ ਦੇ ਇਹਦੇ ਪਰ ਇੱਕ ਇੱਕ ਵਾਰੀ।
ਫੇਰ ਦੇ
ਦੇਖਦੇ ਯਾਰ ਰੱਬ ਮੌਸਮ ਰੱਖ ਕੇ ਅੱਜ ਨਿਬੇੜਦਾ ਕਿ ਨਹੀਂ।
ਨਿਬੜ ਜਾਣਾ।
ਬਸ ਦੋ ਤਿੰਨ ਘੰਟੇ ਦੀ ਧੁੱਪਾਂ ਹੋਰ ਲੱਗਣ ਦੀ ਦੇਰ ਹੈ ਇਹਨੂੰ। ਬਣ ਗਿਆ? ਹਜੇ ਨਿਕਲਦੇ ਨਹੀਂ ਵਿੱਚ ਤੇ ਛੋਲੇ, ਮੈਂ ਦੇਖਿਆ ਹੈ।
ਉਹ ਤਾਂ ਪਰਲੇ ਦਾ ਹੋ ਗਿਆ ਪੂਰਾ ਗਿਆ।
ਜੀ ਹੁਣ ਕਿੱਧਰ ਮੇਰਾ
ਆਹ ਫੇਰ ਉਹ ਆਖਦਾ ਫੇਰ ਆ ਦੇਖ ਆ ਦੇਖ ਆ ਦੇਖ ਆ ਦੇਖ
ਬਸ
ਬਾਬੇ ਫੇਰ ਤਾਂ ਦਿੱਤਾ ਉਰੇ ਦੋ ਵਾਰੀ।
ਆ ਉਹ ਆ ਦੇਖ ਆ ਦੇਖ ਛੋਲੇ ਪਏ ਇਹਦੇ।
ਇੱਧਰ ਆ, ਕਹਿ ਕਹਿ ਫੇਰ ਦੇ। ਬਸ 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 ਬਸ, ਇੱਧਰ ਫੇਰ ਦੇ ਆ, ਗੈਲ ਗੈਲ। ਉਹ ਲੈ ਜਾ ਪਰਲੇ ਪਰ, ਇੱਕ ਨਹੀਂ ਪਰਲੇ ਪਰ ਵੀ ਰਹਿੰਦਾ ਤੇਰਾ। ਹਾਂ
ਇੱਥੇ ਫੇਰ
ਅਬੂ, ਜਿਹੜਾ ਖੁੱਲੀ ਨੂੰ ਪਾਣੀ ਦਾ ਜੁਗਾੜ ਬਣਾਉਣਾ ਨਾ, ਉਹ ਮੇਰੀ ਐਂ ਸਲਾਹ ਹੈ ਵੀ ਐਂ ਖੁੱਲੀ ਹੋ ਗਈ ਪੰਜ ਇੰਚ, ਇਹਦੇ ਕੋਲ ਐਂ ਮੋੜ ਕੇ ਇਹਨੂੰ ਇਹਦੇ ਵਿੱਚੇ ਮੁੜ ਗਿਆ ਇਹ ਐਂ।
ਫਿਰ ਇਹ ਪਾਣੀ ਭਰੂਗੇ ਕਿ
ਦੱਸੋ ਬਾਬਾ ਜੀ।
ਉਹ ਤਾਂ ਆਟੋਮੈਟਿਕ ਸਿਸਟਮ ਲੱਗੂਗਾ।
ਤੇ ਬੰਦ ਹੋਊਗਾ।
ਖੁੱਲ ਪਾਣੀ ਵੀ ਡੰਗਰ ਕਿਹੜਾ ਪੀਊਂਗਾ ਜੇ ਬੰਦ ਹੋ ਗਿਆ? ਫਿਰ ਪਾਣੀ ਕਿੱਧਰ ਨੂੰ ਪੀਊਂਗਾ? ਢੱਕਣ ਚੱਕ ਕੇ ਥੋੜ੍ਹਾ ਪੀਣਾ ਡੰਗਰ ਨੇ। ਇਹ ਖੁੱਲਾ ਰਹਿਣਾ ਉੱਪਰ ਆਏ ਵੀ ਐਂ ਖੁੱਲੀ ਹੋ ਜਾਣੀ ਸਾਰੀ ਉਹ ਖੁੱਲੀ ਤਾਂ ਉਰੇ ਜਾ ਕੇ ਖੁੱਲੀ ਆ ਜਾਣੀ।
ਫਿਰ ਇਹਦੇ ਇਹਦੇ ਕੱਖ ਬਾਹਰ ਬਚਾ ਕੇ ਪਾਉਣੇ ਪੈਣੇ ਆ ਵੀ ਇਹਦੇ ਵਿੱਚ ਨਾ ਨਾ ਜਾਵੇ ਹੈਂ।
ਉਹ ਤਾਂ ਉੱਚੀ ਹੋ ਜਾਣਾ, ਇਹਦੇ ਵਿੱਚ ਦਾ ਕੱਖ ਨੂੰ ਤਾਂ ਇੰਨੇ ਵੀ ਨਹੀਂ ਆਪਾਂ ਵੀ ਟੋਕਰੀ ਸਿੱਧੀ ਵਿੱਚ ਗਿਰੂਗੇ। ਹੈ ਸੁੱਖੇ ਆ ਦੇਖ ਤਾਂ ਜਾ ਲਾ ਦੇ ਇੱਟਾਂ ਚੀਜ਼ ਬਣਾਉਣੀ ਆਪਾਂ ਨੇ। ਬਾਕੀ ਹੋਰ ਕੋਈ ਸਲਾਹ ਹੋਈ ਕੋਈ ਜ਼ਰੂਰ ਦੱਸਿਓ ਵੀ ਇੱਕ ਤਾਂ ਪਲਾਸਟਿਕ ਵਾਲਾ ਆਉਂਦਾ, ਉਹ ਜੇ ਡੰਗਰ ਮੂੰਹ ਰੱਖਦਾ ਫਿਰ ਪਾਣੀ ਕੱਢਣ ਲੱਗ ਜਾਂਦਾ, ਉਹ ਮੈਨੂੰ ਇੰਨਾ ਵਧੀਆ ਨਹੀਂ ਲੱਗਿਆ।
ਹੂੰ।
ਪਰ ਇਹ ਕਿਹੜੀ ਮੈਂ ਨੇ ਸਿੰਗ ਫਸਾ ਕੇ ਤੋੜ ਦੇਣਾ ਉਹ ਪਲਾਸਟਿਕ ਵਾਲਾ।
ਨਾ ਨਾ ਨਾ, ਪਲਾਸਟਿਕ ਵਾਲਾ ਨਹੀਂ,
ਇਹ ਮੈਂ ਕਿਹਾ ਵੀ ਬਜਰੀ ਦਾ ਹੀ ਬਣਾ ਦਾਂਗੇ।
ਬਜਰੀ ਦਾ ਚਾਹੀਦਾ
ਇੱਕੇ ਮੈਂਸ ਨੀ ਮਾਣ ਸਾਡੀ।
ਹੂੰ
ਬਜਰੀ ਦਾ,
ਉਹੀ ਚੱਕਰ ਆ ਵੀ ਇਹ ਬਜਰੀ ਦਾ ਹੀ ਬਣਾ ਦੇਣਾ ਇੱਕਣਾ।
ਬਜਰੀ ਦਾ ਚਾਹੀਦਾ ਇੱਕ ਪੱਕਾ।
ਹੂੰ
ਔਰ ਦੋ ਦੇ ਗੱਭੇ ਹੋਵੇ, ਇੱਕ
ਹੈਂ ਦੋ ਤੇ ਬਾਅਦ ਰੱਖਣਾ
ਹੂੰ ਹੂੰ।
ਉੱਧਰ ਇੱਕ ਉੱਧਰ, ਇੱਕ ਉੱਧਰ ਇੱਕ ਉੱਧਰ, ਮੈਂ ਐਸੇ ਕਿ ਇੱਧਰ ਇੱਕ ਉੱਧਰ,
ਕਿਆ ਬਈ?
ਮਤਲਬ ਦੋ ਇੱਕ ਹੋ ਦੋ ਮੈਸਾਂ ਲਈ ਇੱਕ।
ਗੱਭੇ ਦੋ ਦੇ,
ਆ ਦੋ ਮੈਂ ਸਾਲੀ ਇੱਕੋ ਹੀ ਕਰੂੰਗਾ।
ਇੱਕ ਤੇ ਦੋ ਦਾ ਗਾਹਾਂ, ਤੇ ਤਿੰਨ ਬਣਾ ਦੇ ਬਸ।
ਹੂੰ ਹੂੰ ਹੂੰ। ਨਾ ਵੱਧ ਬਣਾ ਲਾਂਗੇ।
ਇਹ ਤਾਂ ਫਿਰ ਸਿਰੇ ਤੱਕ ਹੀ ਬਣੂਗਾ, ਵਿੱਚ ਤਿੰਨ ਛੱਡਣੇ ਥੋੜ੍ਹਾ ਬਾਹਰ।
ਨਾ ਫਿਰ ਬਾਹਰ ਦੇ ਕਿੱਥੋਂ ਬਹੁਤ ਤਿੰਨ ਤਿੰਨ ਬਹੁਤ ਹੈ, ਉਹ ਇਹਨੇ ਸਾਰਾ ਦਿਨ ਪਾਣੀ ਪੀਣੀ ਨਹੀਂ ਰਾਤ ਨੂੰ।
ਜਾਂ ਹੁਣ ਗਾਹਾਂ ਤਿੰਨ ਹੀ ਬਣਨੇ, ਤਿੰਨ ਰਹਿਣੇ ਗਾਹਾਂ, ਤਿੰਨ ਗਿਣ ਗਿਆ ਹੋ
ਹਾਂ,
ਫਿਰ ਤਿੰਨ ਨੂੰ ਵੀ ਬਣੇ ਜਾਣੇ ਹੁਣ ਜੀ, ਜਦ ਇੰਨੇ ਬਣਾਉਣੇ।
ਗਿਆ। ਮੈਂ ਕਿਹਾ ਖੁੱਲੀ ਇੱਕਣਾ ਬਣਾਉਣ ਦੀ ਸਲਾਹ ਹੈ। ਢਾਈ ਦੋ ਫੁੱਟ ਦੀ ਖੁੱਲੀ ਬਹੁਤ ਆ ਵਿੱਚ
ਹਾਂ ਹਾਂ, ਅੱਛਾ, ਵੀ ਪਿੱਛੇ ਗੱਭੇ ਘੇਰਾ ਆਪਣਾ ਗੋਲ ਬਣਾ ਦੇ ਕਰਨਾ।
ਆ ਦੋ ਹੋ ਗਿਆ, ਐਂ ਘੇਰਾ ਬਣਾ ਦੇ ਕਰੂੰਗੇ।
ਹਾਂ, ਠੀਕ ਆ।
ਇੱਥੇ ਜਦ ਆਪਾਂ ਨੇ ਆਹ ਰੱਖਣੀ ਹੈ ਇੱਟ ਮੰਨ ਲਾ ਉਰੇ ਵੀ, ਇੱਥੇ ਵੀ ਫੇਰ ਵੀ ਆਹ ਅਠਾਰਾਂ ਇੰਚ ਜਗ੍ਹਾ ਬਚ ਗਈ,
ਹਾਂ, ਠੀਕ ਆ।
ਅੱਧਾ ਬਾਹਰ ਨੂੰ ਅੱਧਾ ਅੰਦਰ ਨੂੰ।
ਅਠਾਰਾਂ ਦੀ ਸੋਲਾਂ ਬਚ ਜੂਗੀ, ਹਾਂ ਸੌਰੀ ਅਠਾਰਾਂ।
ਇਹ ਪਾਣੀ ਖਾਤਰ।
ਇਹ ਪਾਣੀ ਨੂੰ
ਠੀਕ ਆ।
ਦੋ ਫੁੱਟ ਦੀ ਖੁੱਲੀ ਹੋ ਗਈ, ਐ ਉੱਪਰ ਨੂੰ ਸਾਰੀ ਚ ਕੱਖ ਕੁੱਖ ਕੰਡਾ ਚਲੇ ਜਾਇਆ ਕਰੂ। ਖੁੱਲੀ ਨੀਵੀਂ ਰੱਖਾਂਗੇ, ਇਹ ਤੇਰਾ ਉੱਚਾ ਹੋ ਗਿਆ।
ਕੋਈ ਨੀ, ਜੇ ਚੌਰਸ ਕਰਦੀ ਹੈ ਉਹ ਨਹੀਂ ਵਧੀਆ ਲੱਗੂ ਇਹ।
ਚਲੋ ਆਏ ਹੋ ਕੇ ਆਏ ਹੋ ਜਾਵੇ।
ਚਲੋ ਉਹ ਵੀ ਠੀਕ ਹੈ।
ਆਏ ਮੈਨੂੰ ਆਏ ਤਾਂ ਵੀ ਹੱਤੜ ਜੀ ਬਣ ਜਾਣੀ ਨਾ ਕਿਨਾਰਾ ਗੋਲ ਵਿੱਚ ਆ, ਵੱਜਣ ਦਾ
ਅੱਛਾ,
ਵੱਜਣੇ ਦੇ
ਡਰ ਨਹੀਂ ਹੈਗਾ ਨਾ ਇਹ ਸੰਗਲ ਫਸਣਾ।
ਫਿਰ ਪੂਰੀ ਗੋਲੇ ਕਰ ਦੂੰਗੇ ਇਹਨੂੰ, ਗੋਲੇ ਘੇਰਾ।
ਆ ਗੋਲੇ ਕਿ ਬਣਾਇਆ ਮੈਂ, ਉਹ ਗੋਲੇ ਬਣਾਇਆ ਤਾਂ ਇਹ ਚ ਵੀ ਸੰਗਲ ਸੁੰਗਲ ਨਹੀਂ ਫਸੂਗਾ, ਨਹੀਂ ਡੰਗਰ ਦਾ ਸੰਗਲ ਫਸੀ
ਹਾਂ, ਗੋਲ ਬਣਾ ਦੂੰਗੇ, ਠੀਕ ਹੈ। ਚਲੋ, ਆਹੋ ਚੱਲ।
ਇਹ ਵੀ ਕਿਸੇ ਦਾ ਅੰਦਰ ਨੂੰ ਗੋਲਾ ਕਰਕੇ ਕੋਈ
ਜਾਂਦਾ
ਨਾ ਠੀਕ ਆ ਗੱਲ।
ਚੱਲੂਗਾ।
ਆਹ ਗੋਲਾਈ ਵਧੀਆ, ਗੋਲਾਈ ਵਧੀਆ।
ਹੈ।
ਮੰਨ ਕੇ ਜੇ ਇੱਥੇ ਗਲਾਈ ਵੱਜ ਜੂਗੀ, ਉਰੇ ਆਪਣੇ ਐਂ ਗੋਲ ਲਾ ਦੇਣਾ ਪੂਰਾ।
ਕੈ ਕੈ ਦਾ ਉੱਚਾ ਰੱਖਣਾ ਇਹ ਉਹ ਤਿੰਨ ਇੱਟਾਂ ਦਾ ਬਹੁਤ ਆ, ਤਿੰਨ ਇੱਟਾਂ ਦਾ।
ਹੈ ਉਹ ਐਂ ਗੋਲ ਕਰਕੇ ਇੱਧਰ ਅੱਗੇ ਕੰਧ ਲੈ ਜਾਣੀ ਆ।
ਨਹੀਂ ਵੀ ਗੋਲ ਇੱਟਾਂ ਕਹਿੰਦੇ ਕਰੂੰਗਾ।
ਨਾ, ਤਿੰਨ ਇੱਟਾਂ ਦਾ ਉੱਚਾ।
ਹਾਂ, ਇੱਟਾਂ ਅਗਲੇ ਹੋ ਜਾਣੀ ਤਾਂ ਐਂ ਲਾ ਦੇਣੀ ਆ ਵਿੱਚ ਇੱਟਾਂ ਖੜੀਆਂ ਇਹਦੇ ਐਂ।
ਹੂੰ ਜੋ ਖੜੀ ਇੱਟ ਦਾ
ਹਾਂ, ਐਂ ਮਸਾਲਾ ਭਰ ਦੇਣਾ, ਐਂ ਗਲਾਈ ਵੱਜ ਜੂਗੀ।
ਇਹ ਠੀਕ ਆ।
ਯਾਰ ਮੰਨ
ਇੰਨਾ ਬਹੁਤ ਆ ਤਿੰਨ ਦਾ, ਤਿੰਨ ਇੱਟਾਂ ਦਾ ਬਹੁਤ ਆ ਤਾਂ ਉੱਪਰ ਨੂੰ
ਹੈ ਆ ਇਹਨੂੰ ਉੱਪਰ ਨੂੰ ਤਾਂ ਥੋੜਾ ਹੀ ਰੱਖਣਾ, ਇੱਕ ਇੱਟ ਦਾ ਰੱਖਣਾ ਬਸ, ਇੰਨਾ ਡੂੰਘਾ ਕੀ ਕਰਨਾ?
ਆਓ ਬਹੁਤ ਇੰਨਾ ਕੁ ਹੋ ਜਾਊਗਾ, ਚੱਲ ਅੱਜ ਇੰਨੀ ਖੁੱਲੀ।
ਹੈ ਕਿ ਬੜਾ ਪਾਣੀ ਵੀ ਛੂਗਾ ਆਵੇ।
ਇੰਨਾ ਥੋੜਾ ਹੁੰਦਾ, ਇੰਨਾ ਕੁ ਕੌਲਾ ਹੁੰਦਾ ਉਹਦਾ, ਗੈਲ ਦੀ ਗੱਲ ਪਾਣੀ ਆਈ ਜਾਣਾ, ਤੈਂ ਕਿਹੜਾ ਭਰ ਕੇ ਰੱਖਣਾ ਉਹਦਾ, ਜਿੰਨਾ ਘਟੂਗਾ ਆ ਜਾਣਾ ਜਦੇ ਆਟੋਮੈਟਿਕ ਉਸੀ ਵਕਤ।
ਹਾਂ, ਇੰਨਾ ਕੁ ਠੀਕ ਆ ਜਿੰਨੀ ਕਾ ਹੈ।
ਮੈਂ ਫਿਰ ਇਹਦੇ ਵਿੱਚ ਜੇ ਜੇ ਵੱਧਦਾ ਨਹੀਂ ਜਾਊਗਾ ਪਾਣੀ ਵੀ ਉੱਪਰ ਨੂੰ ਉੱਪਰ ਨਹੀਂ ਕਿਧਰ।
ਉਹ ਜੇ ਉਹਦੀ ਤੇਰੀ ਲਾਈਨਮੈਂਟ ਗਲਤ ਹੋਊਗੀ ਫੇਰ ਉਛਲੂਗਾ।
ਪੈਪ ਦੇ ਵਿੱਚ ਨੂੰ ਇਹ ਕੱਢ ਦੇਣਾ ਉਹ ਵੀ ਉੱਥੀ ਦੇ ਅੰਦਰ ਹੈ।
ਪੈਪੇ ਪੈਣਾ ਸਿਰੇ ਤੱਕ, ਮਤਲਬ ਆਏ ਵੀ ਖੁੱਲੀ ਜ਼ੀਰੋ ਲੈਵਲ ਚ ਹੋਣੀ ਹੈ, ਖੁੱਲੀ ਉੱਚੀ ਨੀਵੀਂ ਨਹੀਂ ਹੋਣੀ ਹੈਗੀ।
ਠੀਕ ਆ। ਹਾਂ
ਜ਼ੀਰੋ ਲੈਵਲ ਤੋਂ ਖੁੱਲੀ ਹੋ ਗਈ, ਜ਼ੀਰੋ ਲੈਵਲ ਉੱਪਰ ਪੈਪ ਦੱਬ ਹੋਣੇ ਆ, ਜਿੰਨਾ ਪਾਣੀ ਜਿਹੜੇ ਪੈਪ 'ਚ ਘਟੂਗਾ ਉਹ 'ਚ ਆਟੋਮੈਟਿਕ ਆਈ ਜਾਣਾ।
ਹਾਂ, ਮੂਹਰੇ ਵੀ ਹੂੰ, ਠੀਕ ਆ।
ਜਿਹੜਾ ਗਾਂ ਟੈਂਕਰ ਰੱਖ ਹੋਣਾ ਉਹ ਵੀ ਜ਼ੀਰੋ ਲੈਵਲ ਉੱਪਰ ਉਹਦੇ ਵਿੱਚ
ਤੇ ਜਿਹੜੀ ਆਪਾਂ ਉੱਪਰ ਖੁੱਲੀ ਤੇ ਬਜਰੀ ਪਾਉਣੀ ਆ, ਉਹਦੇ ਵਿੱਚ ਪੈਪ ਲੈ ਜਾਣਾ
ਨਾ ਪੈਪ ਤਾਂ ਥੱਲੇ ਹੀ ਲੈ ਜਾਂਗੇ,
ਰਤੇ ਜੀ।
ਹਾਂ,
ਚੱਲ ਠੀਕ ਆ।
ਰਤੇ ਤੇ ਵੀ ਕਾਹਨੂੰ ਵਿੱਚੇ ਦੱਬ ਦੇਣਾ ਮਿੱਟੀ 'ਚ ਪੈਪ,
ਚੱਲ ਠੀਕ ਆ, ਉਹ ਵੀ ਠੀਕ।
ਇਹ ਆਪਾਂ ਨੇ ਨਵਾਂ ਕੰਮ ਕਰਨਾ ਨਾ
ਜਿਹੜੀ ਖੁੱਲੀ 'ਚ ਬਜਰੀ ਪਾਉਣੀ ਥੱਲੇ ਆ ਰੂੜੀ, ਉਹ ਰੂੜੀ ਦੇ
ਹਾਂ,
ਹੂੰ।
ਥੱਲੇ ਪੈਪ ਦੱਬ ਦੇਣਾ ਹੈ।
ਹੈ ਬਈ, ਪਿੰਡ ਨਵਾਂ ਕੰਮ ਕਰਨਾ। ਇਹ ਤੋੜੀ ਰੀਤ ਪਹਿਲਾਂ
ਬਾਅਦ ਜਿੱਦਾਂ ਕੀ ਕਹਿ ਲਈਏ ਆਪਾਂ, ਜਿੱਥੇ ਵੀ ਕੁੰਡਾ ਹੋਣਾ ਹਰ ਕੁੰਡੇ ਦੇ ਨਾਲ।
ਦੋ ਕੁੰਡਿਆਂ ਦੇ ਬਾਅਦ
ਹਾਂ, ਦੋ ਕੁੰਡੇ ਦੇ ਬਾਅਦ, ਹਾਂ, ਦੋ ਕੁੰਡੇ ਦੇ ਬਾਅਦ ਕਰ।
ਦੋ ਟੱਬਰ ਇੱਕ ਨੇ ਇੱਧਰ ਉੱਧਰ ਪੀਲੇ ਕਰਨਾ ਨਾ।
ਹਾਂ ਹਾਂ,
ਪਹਿਲਾਂ ਜੜਾਂਗੇ ਦੀ ਤੋਰੀ ਦੀ ਰੀਤ, ਹੁਣ ਇਹ ਉਹ
ਨਾ ਠੀਕ ਆ, ਤਕਨੀਕ ਤਾਂ ਬਦਲਣੀ ਚਾਹੀਦੀ ਹੈ।
ਚੱਲ ਦੇਖਦੇ ਬਾਕੀ ਕਿਆ ਪਾਸ ਹੁੰਦਾ,
ਹਾਂਜੀ।
ਹਾਂ।
ਬਾਕੀ ਮੌਕੇ ਕਿਆ ਦਾ।
ਹੋਰ।
ਹੂੰ
ਆਪੂ ਕੱਲ ਦਾ ਕਿਆ ਰੌਲਾ ਪਾਇਆ ਪਿਆ ਲੜਾਈ ਦਾ
ਕਿੱਥੇ?
ਪਾਕਿਸਤਾਨ ਦੀ ਤਾਂ ਹੋਰ ਕਿੱਥੇ
ਉਹ ਇਹਦਾ ਕੋਈ ਲੜਾਈ ਨਹੀਂ, ਕਾਹਦੀ ਲੜਾਈ ਹੈ? ਤਾਂ ਉਹੀ ਵੀ ਇਹਨਾਂ ਨੇ ਆ ਗੱਲ ਨਹੀਂ ਕਹਾਣੀ, ਇਹਨਾਂ ਨੇ ਪੰਜਾਬ ਉੱਪਰ ਰੱਖਾ ਇਹਨਾਂ ਦੀ ਬਸ ਹੈ।
ਵੀ ਤੁਸੀਂ ਸ਼ਾਂਤੀ ਰੱਖੋ
ਹੋਰ ਕਿਆ ਉਹਦਾ ਕਰ ਲੈਣਾ ਉੱਥੇ ਜਿੱਧਰ ਪਰਾਂ ਬਥੇਰਾ ਵਿਹਲਾ ਪਿਆ। ਹੂੰ
ਬਸ।
ਬਸ ਉਹੀ ਲੋਕ ਤੰਗ ਕਰਨੇ ਆ।
ਹੈਂ ਲੋਕ ਇਹ ਤੰਗ ਕਰਨੇ ਆ, ਮਰੀ ਜਾਣੇ ਦੋਵਾਂ ਪਾਸੇ ਤੇ।
ਹਾਂ, ਗਰੀਬ ਜਨਤਾ ਮਰਦੀ ਆ।
ਲ- ਨੇਤਾ ਦਾ ਤਾਂ ਕੁਛ ਨਹੀਂ ਪਤਾ।
ਅੱਛਾ, ਇੱਕ ਦੇਖ ਲਈ, ਇੱਕ ਦੇਖ ਲਈ, ਇਹ ਜੇ ਲੜਾਈ ਲੱਗੀ ਅਰਬਾੜ ਲੱਗ ਜਾਣੀ ਉਧਰ ਚੀਨ ਔਰ ਉਧਰ ਅਮਰੀਕਾ, ਉਹ ਉਹ ਫਿਰਦੇ ਆ, ਇਹ ਕੋਈ ਇਹਨਾਂ ਦੀ ਬੱਸ ਕਰਾ ਦੇਣੀ ਹੈ।
ਉਹ ਤਾਂ ਹਥਿਆਰ ਵੇਚਣ ਨੂੰ ਆ ਬੜੇ ਦੇਸ਼।
ਹਥਿਆਰ ਵੇਚਣੇ ਨੂੰ ਉਹਨਾਂ ਨੇ, ਇਹਨਾਂ ਨੇ ਦੇਖੀ ਦੂਏ ਕਿਆ ਹੋਣਾ ਇਹਨਾਂ ਦਾ ਹਾਲ। ਇਹਨਾਂ ਨੇ ਮੈਂ
ਰਾਤ ਬਲੈਕ ਆਊਟ ਕਰਿਆ ਪਤਾ ਅਭਿਆਸ ਤਾਂ
ਲਾ ਇੱਥੇ ਸਾਨੂੰ ਤਾਂ ਸੁਣਿਆ ਨਹੀਂ, ਇੱਥੇ ਵੀ ਕਹੇ ਕੋਈ ਮੂੰਹ ਕਿਹੜਾ ਵੱਜਿਆ।
ਸ਼ਹਿਰਾਂ ਵਿੱਚ ਹੀ ਵੱਜੇ ਆ, ਪਿੰਡਾਂ 'ਚ ਨਹੀਂ ਵੱਜੇ ਹੈਗੇ।
ਅੱਛਾ, ਹਾਂ, ਇੱਥੇ ਲਾਈਟ ਬੰਦ ਕਿਹੜੀ ਲੰਦ ਲਾਈਟ ਬੰਦ ਹੋਈ ਹੈ?
ਪਿੰਡਾਂ 'ਚ ਨਹੀਂ ਕੁਝ ਵੀ ਸੁਣਿਆ।
ਕੁਛ ਨਹੀਂ ਹੋਇਆ।
ਲਾਈਟ ਵੀ ਬਾਅਦ 'ਚ ਭੱਜੀ ਆ, ਅੱਠ ਵਜੇ ਵੀ ਨਹੀਂ ਭੱਜੀ,
ਮਾ ਉਹੀ ਬਸ।
ਭੱਜੀ ਦਸ ਕੁ ਮਿੰਟ ਲਈ ਤੀ ਪਰ ਜੀ।
ਭੱਜੀ ਲੇਟ ਆ,
ਹਾਂ।
ਹੂੰ
ਸਾਢੇ ਅੱਠ ਪੌਣੇ ਨੌ ਭੱਜੀ। ਅੱਠ ਵਜੇ ਦਾ ਟਾਈਮ ਦਿੱਤਾ ਹੁੰਦਾ, ਕਈ ਜਗ੍ਹਾ ਨੌ ਵਜੇ ਦਾ ਟਾਈਮ ਤਾਂ, ਕਈ ਜਗ੍ਹਾ ਕੋਈ ਟਾਈਮ ਤਾਂ।
ਜਦ
ਪਰ ਲੜਾਈ 'ਚ ਹੈ ਕੁਝ ਨਹੀਂ ਸਾਲੇ ਦੇ ਨਾਲ ਤਾਂ,
ਜਦ ਜ਼ੁਲਮ ਵੱਧ ਜਾਂਦਾ ਫਿਰ ਇਹੋ ਜਿਹਾ ਕੰਮ ਹੁੰਦਾ।
ਇਹਦੇ ਨਾਲ ਤਾਂ ਸ਼ਾਂਤੀ ਓ ਚੰਗੀ ਆ।
ਸ਼ਾਂਤੀ ਹੋਣ ਦਿੰਦੇ ਆ।
ਇਹ ਵੀ ਹੈ।
ਹਾਂ, ਇਹ ਤਾਂ
ਬਸ ਕੱਲ੍ਹ ਉੱਥੇ ਖਾਸੇ ਹੋਲੇ ਵੀ ਜੰਮੂ 'ਚ।
ਜਿਹੜਾ ਕੋਈ ਲਿਖਿਆ ਹੋਇਆ ਹੋਣਾ ਹੀ ਹੋਣਾ।
ਉਹ ਤਾਂ ਹੈ ਭਲਾ, ਚੱਲ ਫੇਰ ਵੀ ਹਰ ਸਮਝ ਨਹੀਂ ਆਉਂਦੀ ਵੀ ਗੱਲ ਕਿਆ ਕਿਆ ਨਹੀਂ ਲੜਾਈਆਂ 'ਚ।
ਹਾਂ ਹਾਂ, ਨਾਲੇ ਹੁਣ ਹੋਰ ਵੀ ਇਹਨਾਂ ਇਹਨਾਂ ਦਾ ਵੀ ਹੁਣ ਕਾਫੀ ਹੋ ਗਿਆ, ਸੱਤਰ ਪਝੱਤਰ ਸਾਲ ਹੋ ਗਏ ਰਾਜ ਕਰਦਿਆਂ ਨੂੰ, ਪਝੱਤਰ ਸਾਲ ਹੋ ਗਏ ਬਸ।
ਹੂੰ
ਫਿਰ ਹੁਣ ਇਹਨਾਂ ਦਾ ਵੀ ਹੁਣ ਤੈਨੂੰ ਪਤਾ ਹੀ ਆ ਉੱਤੇ ਆ।
ਨਹੀਂ
ਕਿਹਨਾਂ ਨੂੰ ਰੱਖਦਾ ਸਿੰਘ?
ਜਿਹੜਾ ਹੁਣ ਤੂੰ ਐਂ ਦੱਸ, ਅੱਗੇ ਕਹਿੰਦੇ ਅੰਗਰੇਜ਼ ਮਾੜੇ, ਅੰਗਰੇਜ਼ ਮਾੜੇ, ਹੁਣ ਅੰਗਰੇਜ਼ਾਂ ਕੋਲੋਂ ਕਾਹਤੇ ਨੱਠਦੇ ਉੱਧਰ ਹੈਂ? ਜਦ ਤੱਕ ਕਹਿੰਦੇ ਵੀ ਐਂ ਧਮਕੀ, ਹੁਣ ਉੱਥੇ ਕਾਹਤੇ ਜਾਂਦੇ ਆ?
ਹੁਣ ਤਾਂ ਪੰਜਾਹ ਪੰਜਾਹ ਲੱਖ ਰੁਪਏ ਲਾ ਕੇ ਜਾਂਦੇ ਉੱਥੇ।
ਫੇਰ ਪੰਜਾਹ ਪੰਜਾਹ ਲੱਖ ਰੁਪਈਆ ਜਾ ਕੇ ਜਾਂਦੇ, ਜਦ ਉਰੇ ਕਹਿੰਦੇ ਅੰਗਰੇਜ਼ ਮਾੜੇ ਨੇ। ਅੰਗਰੇਜ਼ ਦਾ ਰਾਜ ਅੰਗਰੇਜ਼ ਤਾਂ ਫੇਰ ਉਹੀ ਥੋੜ੍ਹਾ ਤਾਂ। ਹੁਣ ਪੰਜਾਹ ਪੰਜਾਹ ਲੱਖ ਰੁਪਈਆ ਜਾਂਦੇ, ਅੱਧੇ ਲੁੱਟ ਹੋ ਜਾਂਦੇ ਆ, ਬਸ ਖਤਮ।
ਉਹ ਤਾਂ ਹੈ ਹੀ।
ਇਹ ਗਰੀਬ ਮਾਰ ਹੈਂ। ਕਈ ਹੁਣ ਜਿਹੜੇ ਉਹੇ ਜਿਹੇ ਆ ਮਾਤੜ ਵਰਗੇ ਜਿਹੜੇ ਜੱਟ ਆ, ਉਹ ਕਹਿੰਦੇ ਜੇ ਕੋਈ ਦੋ ਕਿੱਲੇ, ਅਗਲਾ ਕਿੱਲਾ ਵੇਚ ਕੇ ਕਹਿੰਦਾ ਮੁੰਡਾ ਬਾਹਰ ਭੇਜਣਾ, ਕੋਠੀ ਪਾ ਲੈਣੀ, ਬਾਹਰ ਕੰਮ ਹੋਇਆ ਹੋਇਆ ਹੈਂ।
ਹੂੰ ਜੀ।
ਉਹ ਹਾਂ, ਮੁੰਡਾ ਫਿਰ ਚਾਹੇ ਬਾਹਰ ਕਬੂਤਰ ਉਡਾਵੇ ਫਿਰ ਆਏ ਆ। ਤਾਂ ਹੁਣ ਭਾਈ ਜੋ ਕੰਮ ਚੱਲਦਾ ਚੱਲੀ ਜਾਂਦਾ।
ਜਿੱਕਣਾ ਚੱਲਦਾ ਚੱਲੀ ਜਾਣਾ। ਬਸ ਆਏ ਵੀ ਲੜਾਈ ਦਾ ਕੋਈ ਫਾਇਦਾ ਨਹੀਂ ਕਿਸੇ ਵੀ ਧਿਰ ਨੂੰ, ਚਾਹੇ ਇੱਧਰਲੇ ਆ ਚਾਹੇ ਉੱਧਰਲੇ ਆ,
ਲੜਾਈ ਦਾ ਕੋਈ ਫਾਇਦਾ ਨਹੀਂ, ਲੜਾਈ ਤਾਂ ਮਰਨਾ ਹੀ ਮਰਨਾ, ਬਰਬਾਦ ਹੋਣਾ। ਹਾਂ,
ਨੁਕਸਾਨ ਦੋਹਾਂ ਦਾ।
ਨਾਲੇ ਇੱਕ ਹੋਰ ਇਹਨਾਂ ਨੇ ਐਂ ਦੱਸ, ਕੋਈ ਕੁਦਰਤੀ ਗੱਲ ਅਖੀਰ ਤਾਂ ਆਪੇ ਆਪੇ ਬਣਾਏਗਾ ਤੇ ਐਟਮ ਬੰਬ ਇਹਨਾਂ ਨੇ, ਜਦ ਪਤਾ ਵੀ ਸਾਰੀ ਦੁਨੀਆ ਨਾਸ ਹੋ ਸਕਦਾ, ਇਹਨੇ ਬਣਾਏਗਾ ਤੇ ਲੈ ਡਰਾਉਣ ਜੇ ਚੱਲ ਗਏ ਫੇਰ ਫੇਰ ਆਪੇ ਪਈ ਹੀ ਚੱਲ ਜਾਣੇ ਕਿਸੇ ਮੌਕੇ।
ਡਰਾਉਣੇ ਨੂੰ ਇੱਕ ਦੂਜੇ ਨੂੰ, ਖਤਮ ਆ ਬਸ।
ਫੇਰ ਫੇਰ ਉਹ ਕਹਿੰਦੇ ਇੱਕ ਸੌ ਸੱਤਰ ਇਹਦੇ ਕੋਲ ਆ, ਪਾਕਿਸਤਾਨ ਕੋਲ ਇੱਕ ਸੌ ਬਹੱਤਰ ਇਹਦੇ ਕੋਲ ਆ, ਦੱਸ ਫੇਰ
ਪਰ ਡਰਾਉਣੇ ਨੂੰ ਬਣਾਏ ਵੇ ਆ, ਹੋਰ ਕਿਆ।
ਡਰਾਉਣੇ ਨੂੰ ਕਿ ਜੇ ਕੋਈ ਹੁਣ ਗਰੀਬ,
ਅਮਰੀਕਾ ਕਾ ਅਮਰੀਕਾ ਵਰਗਾ ਹਥਿਆਰ ਵੇਚਣ ਨੂੰ ਆ, ਰੂਸ ਆਈ ਇਜ਼ਰਾਈਲ ਸਭ ਹਥਿਆਰ ਵੇਚਣ ਨੂੰ ਆ।
ਹਾਂ ਜੇ ਹੁਣ ਹੋਰ ਆ।
ਉਹ ਪੈਂਹਠ ਔਰ ਇਕਹੱਤਰ ਦੀ ਜੰਗ ਤਾਂ ਦੇਖੀ ਹੋਣੀ ਆ,
ਹਾਂ ਦੇਖੀ ਆ ਮੈਂ ਬਹੱਤਰ ਦੀ, ਪੈਂਹਠ ਦੀ ਵੀ ਦੇਖੀ ਆ, ਇਕਹੱਤਰ ਦੀ ਵੀ ਦੇਖੀ ਆ।
ਇਕਹੱਤਰ ਦੀ। ਦੇਖ ਲੈ ਜਦ ਵੀਰ ਜੰਮਿਆ ਤਾਂ ਜਿੱਦਣ ਪੈਂਹਠ ਦੀ ਜੰਗ ਹੋਈ ਵੀ।
ਜਾਂ ਪੈਂਹਠ ਦੀ ਜੰਗ ਹੋਈ, ਇੱਥੇ ਕੀ ਕਰਦੇ ਤੇ ਦਰਵਾਜ਼ੇ ਮੈਂ ਬਹਿ ਕਰਦੇ ਸਾਰੀ ਰਾਤ ਬੈਠੇ ਰਹੇ ਤੇ ਆਹ ਵੀ ਬੰਬ ਗਿਰਿਆ ਫਲਾਣੇ ਤੋਂ ਆ ਹੋਇਆ ਆ, ਇਹਨਾਂ ਜਾਂ ਲਾਈਟ ਤਾਂ ਹੈ ਨਹੀਂ ਸੀ ਹੈਂ। ਉਹ ਤੇਰੇ ਆ ਹੁੰਦਾ ਤਾ ਦੀਵੇ ਹੁੰਦੇ ਤੇ ਦੀਵੇ ਵੀ ਨਹੀਂ ਬਾਜੇ ਬਾਜੇ ਇੱਕ ਬੁੱਢੇ ਹੁੰਦੇ ਤੇ ਸਾਡੇ ਕਰਾਉਂਦੇ ਦੋ, ਉਹ ਕਹਿੰਦੇ ਨੇ ਉਹਨਾਂ ਨੇ ਲੈਂਟਨ ਬਾਲ ਕੇ, ਉਹ ਕਹਿੰਦੇ ਤੇਰਾ ਬਾਪ ਇੱਥੇ ਬੈਠਾ ਇੱਥੇ ਸਿੱਟ ਹੈਂ, ਇਹੋ ਜਿਹੇ ਬੁੱਢੇ ਸੀ ਸਾਡੇ ਉਹ।
ਦੀਵੇ ਹੁੰਦੇ ਤੇ
ਉਹਨਾਂ ਨੂੰ ਕਹਿਣਾ ਹੁੱਕੀ, ਕਈ ਹੁੱਕੀ ਪੀਂਦੇ ਤੇ ਉਹ ਕਹੇ ਕਿਆ ਕਰਨ ਹੁਣ ਹੁੱਕੀ ਪੀਂਦੇ, ਜਿਹਨੂੰ ਅੱਗ ਬਾਲਣੀ ਉਹ ਬਾਲਣੀ ਹੈ। ਬਹੁਤ ਰੌਲੇ ਪੈਂਦੇ ਜਦ ਪੈਂਹਠ ਦੀ ਲੜਾਈ ਅਸੀਂ ਦੇਖੀ ਐ। ਹੂੰ
ਜਦ ਤੁਸੀਂ ਕਿੰਨੇ ਸਾਲ ਦੇ ਤੇ? ਬਵੰਜਾ ਦਾ ਜਨਮ ਆ ਤੁਹਾਡਾ?
ਪੰਦਰਾਂ ਸੋਲਾਂ ਦੇ,
ਹਾਂ,
ਬਵੰਜਾ ਬਵੰਜਾ ਦਾ ਇਕਵੰਜਾ ਦਾ
ਬਵੰਜਾ ਦਾ।
ਇਕਹੱਤਰ ਵਿੱਚ ਤਾਂ ਹੈ ਨਾ,
ਹਾਂ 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 ਐਨ ਪੈਂਹਠ ਦੀ ਤਾਂ ਇਹਨੂੰ ਪਤਾ ਹੈ ਮੈਨੂੰ।
ਹਾਂ।
ਇਕਹੱਤਰ ਪੈਂਹਠ ਦੀ ਵੀ, ਇਕਹੱਤਰ ਜਿਹਦਾ ਵਿਆਹ ਹੋ ਗਿਆ ਤਾਂ
ਆਹੋ ਪੈਂਹਠ ਦੀ ਐਨ ਜੰਗ ਦਾ ਪਤਾ ਹੈ ਜਾਂ ਪੈਂਹਠ ਦੀ ਹੋਈ ਹੈ।
ਦੇਖ ਲੈ ਵੀਰ ਜੰਮਿਆ ਤਾਂ ਜਦ ਵੀਰ ਦਾ ਜਨਮ ਹੋਇਆ ਤਾਂ ਜਦ ਪੈਂਹਠ ਦੀ ਲੜਾਈ ਸ਼ੁਰੂ ਹੋਈ
ਹਾਂ ਪੈਂਹਠ ਦੀ ਹੋਈ ਹੈ। ਹਾਂ ਇੱਕ ਇੱਕ ਹੋਰ ਆ ਜਿਹੜੇ ਮੀਡੀਆ, ਉਹ ਜਾਂ ਮੀਡੀਆ ਤਾਂ ਹੈ ਨਹੀਂ ਸੀ, ਝੂਠ ਬਹੁਤ ਬੋਲਦੇ ਆ ਇਹ।
ਜਦ ਕਿਹੜੇ।
ਉਹ ਇੱਕ ਕਹੇ, ਉਹ ਕਹਿੰਦੇ ਲੈ ਜੀ ਲਾਹੌਰ ਜਾ ਰਹੇ, ਇੱਕ ਕਹਿੰਦਾ ਮੈਂ ਅੰਮ੍ਰਿਤਸਰ ਲੁੱਟ ਲਿਆ, ਲੈ ਦੱਸ ਪਹੁੰਚ ਗਏ ਉਹੀ ਉਹ ਲੋਕਾਂ ਨੂੰ ਲੜਾਈ ਜਾਣਾ। ਪਾਕਿਸਤਾਨ ਦਾ ਆਇਆ ਕਹਿੰਦੇ ਲਈ ਅੰਮ੍ਰਿਤਸਰ ਵੀ ਟੱਪ ਕੇ, ਲੈ ਦੱਸ ਪਾਕਿਸਤਾਨ ਵਾਲੇ ਕਹਿੰਦੇ ਅੰਮ੍ਰਿਤਸਰ ਵੀ ਟੱਪ ਗਏ ਫਲਾਣਾ, ਬਸ ਉਹੀ
ਝੂਠ ਬਹੁਤ ਬੋਲਦੇ ਨੈੱਟ ਪਰ।
ਝੂਠ ਬੋਲ, ਗੱਲ ਇੰਨੀ ਕੁ ਹੁੰਦੀ ਆ। ਆ ਹੁਣ ਹੁਣ ਕਿਆ ਆ, ਜਿਹੜੇ ਲੜਾਈ ਕਰਾਉਣੀ ਮੀਡੀਆ ਨੇ ਕਰਾਉਣੀ ਆ, ਜਦ ਕਰਾਉਣੀ ਆ ਝੂਠ ਬੋਲਣਾ। ਇੱਕ ਇੱਕ ਨਹੀਂ ਮਰਿਆ, ਇੱਕ ਵੀ ਨਹੀਂ, ਇਹ ਕਹਿੰਦੇ ਨੇ ਵੀਹ ਮਰ ਗਏ, ਪੰਜਾਹ ਮਰ ਗਏ ਜੀ, ਆਹ ਅਸੀਂ ਐਂ ਕਰਤਾ ਧਮਕਾ ਕਰਤਾ।
ਇਹ ਸਰਕਾਰ ਨੂੰ ਰਿਪੋਰਟ ਪੇਸ਼ ਕਰਨੀ ਚਾਹੀਦੀ ਹੈ ਵੀ ਅੱਜ ਆਹ ਨੁਕਸਾਨ ਹੋਇਆ ਲੜਾਈ ਵਿੱਚ ਜਾਂ ਆਹ ਹੋਇਆ।
ਹਾਂ, ਸਰਕਾਰ ਪੇਸ਼ ਕਰੇ ਵੀ ਹਾਂ ਹਾਂ।
ਸਰਕਾਰੀ ਚੈਨਲ ਚਾਹੀਦਾ ਵੀ ਭਾਈ ਅੱਜ ਪਾਕਿਸਤਾਨ ਨੇ ਅਟੈਕ ਕਰਕੇ ਆਹ ਕਰਿਆ, ਆਹ ਕਰਿਆ।
ਇਹਨਾਂ ਨੇ ਤਾਂ ਅੱਧੇ ਅੱਧੇ ਕੁਛ ਬੋਲੀ ਜਾਂਦੇ, ਅੱਧੇ ਕੁਛ ਬੋਲੀ ਜਾਂਦੇ, ਅੱਧੇ ਕੁਛ ਬੋਲੀ ਜਾਂਦੇ ਆ।
ਇਹ ਪ੍ਰਾਈਵੇਟ ਚੈਨਲ ਵਾਲੇ ਤਾਂ ਆਪਣੇ ਕੋਲ ਤੇ ਹੀ ਛੱਡੀ ਜਾਂਦੇ ਆ। ਲੜਾਈ ਆਈ ਹੁੰਦੀ ਨਹੀਂ, ਉਹੀ ਲਾ ਦਿੰਦੇ ਆ।
ਲੜਾਈ ਹੁੰਦੀ ਹਾਂ। ਹੁਣ ਦੱਸ, ਹੁਣ ਅਸੀਂ ਆਰਾਮ ਨਾਲ ਸੁੱਤੇ ਹਾਂ, ਕੌਣ ਕਿੱਥੇ ਸਾਨੂੰ ਤਾਂ ਪਤਾ ਨਹੀਂ ਯਾਰ। ਉਹ ਇੱਥੇ ਰੋਜ਼ ਹੀ ਰੌਲਾ ਇੱਥੇ।
ਨਹੀਂ, ਉਹ ਤਾਂ ਚੱਲ ਉੱਧਰ ਹੈਗਾ, ਜੰਮੂ ਵੀ ਨਹੀਂ ਤਾਂ ਹੈਗੀ ਆ, ਕਿਉਂਕਿ ਉਹ ਪਹਾੜੀ ਏਰੀਆ, ਉੱਧਰ ਉਹੀ ਗੋਲੀਬਾਰੀ ਕਰੀ ਜਾਂਦੇ ਆ ਇੱਕ ਦੂਜੇ ਨੂੰ।
ਹਾਂ, ਪਹਾੜੀ ਪਹਾੜ ਦਾ ਏਰੀਆ, ਪਹਾੜ ਵਿੱਚ ਉੱਥੇ ਜਿੱਦਣ ਮ- ਇਹ ਮ- ਮੈਦਾਨੀ ਲੜਾਈ ਹੋਈ ਆ, ਆਹ ਸਾਡਾ ਮੈਦਾਨੀ ਇਲਾਕਾ, ਫਿਰ ਤਾਂ ਬਹੁਤ ਨੁਕਸਾਨ ਹੁੰਦਾ।
ਇੱਧਰ ਤਾਂ ਲੜਾਈ ਵੀ ਜ਼ਿਆਦਾ ਖਤਰਨਾਕ ਹੋ ਜਾਂਦੀ ਹੈ ਨਾ, ਇੱਧਰ ਤਾਂ ਪਹਾੜੀ ਏਰੀਆ 'ਚ ਲੁਕ ਹੋ ਜਾਂਦਾ, ਇੱਧਰ ਲੁਕਣ ਨੂੰ ਜਗ੍ਹਾ ਨਹੀਂ ਹੈਗੀ।
ਹਾਂ, ਬਹੁਤ ਏਰੀਆ ਹੈ।
ਉਹ ਤਾਂ ਹੈ ਹੀ ਆ। ਚੱਲ ਦੇਖਦੇ ਕਿਆ ਬਣਦਾ ਬਾਕੀ ਦੁਨੀਆ ਦਾ।
ਬਣਨਾ ਗਿਆ ਇਹ ਤਾਂ ਦੱਸਿਆ ਹੋਈ ਹੈ ਵੀ ਚੀਨ ਰੂਸ, ਚੀਨ ਅਮਰੀਕਾ ਇੱਕ ਪਾਸੇ ਹੋਣਾ, ਰੂਸ ਇੱਧਰ ਆ ਜਾਣਾ, ਅਲਟ ਬਲਟ ਲੱਗਣੀ ਆ।
ਸ਼ਾਂਤੀ ਹੋਵੇ, ਵਧੀਆ ਗੱਲ ਆ।
ਬਸ ਫਿਰ ਉਹਨਾਂ ਨੇ ਜਿੱਕਣਾ ਉਹ ਕਹਿੰਦਾ ਤਾਂ ਰੂਸ ਹੀ ਕਹਿੰਦਾ ਤਾਂ ਕਹਿੰਦਾ ਮੈਂ ਦੋ ਦਿਨ ਮੈਂ ਜਿੱਤ ਲੈਣਾ। ਉਹ ਕਿਹੜਾ ਤਾਂ ਮੁਲਕ ਉਹ
ਆ ਯੂਕਰੇਨ,
ਹੈ,
ਯੂਕਰੇਨ।
ਯੂਕਰੇਨ।
ਤਿੰਨ ਤਿੰਨ ਸਾਲ ਹੋ ਗਏ ਲੜਦੇ ਨੂੰ ਉਹਨੂੰ, ਹੈ। ਉਹ ਕਹਿੰਦਾ ਮੇਰੇ ਤਾਂ ਦੋ ਤਿੰਨ ਘੰਟੇ ਦਾ ਹੀ ਕੰਮ ਆਈਦਾ ਹੈ। ਉਹ ਤਿੰਨ ਸਾਲ ਲੜਦਾ ਹੋ ਗਿਆ, ਦੇਖ ਲਓ ਜਿੱਤ ਲਿਆ। ਹੁਣ ਵੀ ਇਹਦੇ ਜਲਦੀ ਕਹਿੰਦੇ ਉੱਥੇ ਵੀ ਇਹ ਤਾਂ ਦੂਏ ਫੇ ਬੈਠੇ ਆ।
ਹੂੰ
ਉਹ ਜੇਕਰ ਹੁਣ ਆਪਣੇ ਘਰ ਪਾੜਨਾ ਹੁੰਦਾ ਇਹ ਦੂਏ ਨੇ ਤਾਂ ਫਿਰ ਚਲਾਉਣਾ ਹੀ ਆ। ਉਹ ਉਹਨੇ ਕਹਿਣਾ ਲੈ ਮੇਤੇ ਲੈ ਉਹ ਹਾਂ, ਮੈਂ ਤਾਂ ਨਾ ਫਿਰ
ਹਥਿਆਰ ਦਿੰਦਾ ਮੈਂ ਤੈਨੂੰ, ਲੜ ਲੈ।
ਹੂੰ।
ਲੈ ਤੂੰ ਡਰਦਾ ਕਾਹਦੇ ਆ ਤੂੰ?
ਮੈਂ ਤੈਨੂੰ ਡੰਡੇ ਦਿੰਦਾ, ਲੈ ਫੜ, ਤੂੰ ਲੜ ਯਾਰ ਸਿੱਧੇ ਗੱਲ।
ਹਾਂ ਲੜ ਯਾਰ, ਹੋ ਇੱਧਰ ਵੀ ਤੂੰ ਫੜ ਤੂੰ ਉਹ ਜਾਂ ਹੁਣ ਜਾਂ ਅੱਗੇ ਕਿਸੇ ਦੇ ਘਰ ਪਾੜਨਾ ਹੁੰਦਾ ਤਾਂ ਇੱਕ ਨੇ ਹੁੰਦਾ ਤਾਂ ਮੁੰਡੇ ਨੂੰ ਕਹਿਣਾ ਉਹ ਤੂੰ ਆਏ ਨਹੀਂ ਬਾਪੂ ਘਰ, ਤੂੰ ਆਏ ਆ, ਹੈਂ।
ਹਾਂਜੀ।
ਬਸ ਚੱਕਣਾ ਫਿਰ ਤੈਨੂੰ ਪਤਾ ਹੀ ਆ। ਹੂੰ ਸਹਿ ਦੇਣੀ ਆ ਬਸ, ਮੈਂ ਲੈ ਕੇ ਦੇ ਦੇਣੀ, ਚੱਲ ਜੂਦਾ ਬੈਠੇ ਰਹੇ।
ਭਾਈ ਬੰਦੇ ਪਿਆਰ ਕੇ ਜ਼ਿਆਦਾ ਛੇਤੀ ਸਮਝ ਜਾਂਦੇ ਆ, ਲੜਾਈ ਕੇ ਸਮਝਦੇ।
ਹਾਂ, ਨਾ ਲੜਾਈ, ਲੜਾਈ ਚਾਹੀਦੀ ਓ ਨਹੀਂ ਯਾਰ।
ਨਾ ਇਹ ਤਾਂ ਕਈ ਲੜਾਈ ਵਾਲੇ ਵੀ ਹੁੰਦੇ ਆ, ਜਿਹੜੇ ਲੜਾਈ ਵਾਲੇ ਸਮਝਦੇ ਆ ਕਈ, ਪਿਆਰ ਗਿਆ ਹਰੇਕ ਨਹੀਂ ਸਮਝਦਾ।
ਹਾਂ,
ਪਾਕਿਸਤਾਨ ਦੇ ਵੀ ਨਾ ਤੰਬੂ ਬਹੁਤ ਗਏ ਲੋਕ।
ਉਹ ਤਾਂ ਜੰਮੂ 'ਚ ਤਾਂ ਇਹੀ ਕੁਛ ਆ, ਸਾਰੇ ਪਾਸੇ ਲੜਾਈ ਸ਼ੁਰੂ ਹੋਈ ਪਈ ਉੱਧਰ ਤਾਂ।
ਜੰਮੂ ਵਿੱਚ ਤਾਂ ਚੱਲਦੀ ਹੋ ਰਹਿੰਦੀ ਲੜਾਈ
ਜੰਮੂ 'ਚ ਬਾਰਡਰ ਪਾ ਉਹ ਹੈ ਨਾ ਪਹਾੜੀ ਏਰੀਆ, ਉਹ ਇੱਥੇ ਤਾਂ ਮੈਦਾਨੀ ਏਰੀਆ ਸਾਹਮਣੇ, ਕਿੱਥੇ ਲੁਕ ਜੂਗਾ ਤੂੰ ਉੱਥੇ?
ਅੱਛਾ।
ਉਹੀ ਇੱਕ ਦੂਜੇ ਕਿ ਨਹੀਂ ਫਾਇਰ ਕਰੀ ਜਾਂਦਾ, ਉਹ ਪਾਕਿਸਤਾਨ ਛੱਡੀ ਜਾਂਦਾ। ਉਹਨੇ ਉੱਧਰ ਕੱਲ ਕਾਫੀ ਜਣੇ ਹੋ ਗਏ ਐ ਤਾਂ ਆਏ ਤਾਂ ਅਖਬਾਰ 'ਚ ਅੱਜ।
ਯਾਰ ਲੜਾਈ।
ਜਿਹੜਾ ਅਖਬਾਰ 'ਚ ਆਉਣਾ ਜਾਂ ਸਰਕਾਰੀ ਨਿਊਜ਼ ਚੈਨਲ ਪਰ ਆਉਣਾ, ਉਹ ਤਾਂ ਸਹੀ ਆ, ਪਰ ਜਿਹੜਾ ਉਹੀ ਨੈੱਟ 'ਤੇ ਵੀਡੀਓ ਪਾ ਦੇਣੀ ਬਿਨਾਂ ਗੱਲ ਤੇ।
ਲੜਾਤੇ ਹੈ ਬਾਪੀ ਕਾਲੇ ਛੋਲੇ ਤਾਂ।
ਦੇਖਦੇ ਕਿੰਨੇ ਨੂੰ ਬੰਦ ਕਰਦੇ ਬੋਲੋ ਪੱਖਾ
ਕੂਲਰ ਵੀ ਕਰਦਾ ਜੀ।
ਚੱਕ ਨਾ ਇਕੱਠੇ ਕਰ, ਚੱਕ ਲਾ ਹੈ ਉਹ ਇਕੱਠੇ ਕਰ ਲੈ ਭਰਾਵਾ, ਅੱਗੀ ਗਰਮੀ ਆ।
ਖੁੱਲਾ ਪਰੇ, ਖੁੱਲਾ ਪਰੇ।
ਆਹ ਬਾਅਦ ਚ ਦੇਖਾਂਗੇ ਇਹਨਾਂ ਦਾ ਕੀ ਕਰਨਾ। ਇਹਨਾਂ ਨੇ ਇਕੱਠੇ ਦਾ ਕਰ ਲੈ ਇਹਨਾਂ ਨੂੰ।
ਫੜ ਇੱਧਰ ਦੇ।
ਕਿੰਨੇ ਕੁ ਹੋ ਜੂਗੇ ਬਾਪੀ ਇਹ?
ਦੇਖਾਂਗੇ ਜੋਕ ਕੇ ਕਿੰਨੇ ਬੰਦੇ। ਬੋਲਾ ਇੱਧਰ ਨੂੰ ਕੱਢ ਸਾਈਡ ਨੂੰ, ਹੋ ਇੱਧਰ ਨੂੰ ਰੱਖ ਆ, ਇਕੱਠੇ ਕਰ।
ਹੋ ਜਾਣਗੇ ਵੀਹ ਪੱਚੀ ਕਿਲੋ ਤਾਂ ਹੈ ਨਾ ਜੀ?
ਦੇਖਦੇ ਆ ਕਿੰਨੇ ਹੁੰਦੇ ਆ, ਹੱਥ ਲਾ ਕੇ ਪਤਾ ਲੱਗੂ ਹੁਣ
ਹੂੰ,
ਵੀ ਵੀਹ ਪੱਚੀ ਕਿਲੋ, ਪੰਜਾਹ ਕਿਲੋ, ਕੁਇੰਟਲ।
ਠੀਕ ਹੈ। ਹੁਣ ਦੋ ਹੀ ਵਾਰੀ ਲੱਗੇ ਜੀ ਡਾਉਣ।
ਹੂੰ ਦੇਖੀਏ ਜੇ ਬਣ ਜਾਵੇ ਸਾਫ।
ਮੈਂ ਆ ਪੱਤੇ ਜੇ ਆਹ ਹੋ ਜਾਣੇ ਜਿਨ੍ਹਾਂ 'ਚ ਥੱਲੇ ਦਾਣੇ ਜੇ ਆਹ ਪੱਤੇ ਜੇ ਉਹ ਨਹੀਂ ਜਾਂਦੇ।
ਇਹਨੂੰ ਬੁਲਾ ਝਾੜੂ ਲਿਆ, ਝਾੜੂ ਮਾਰ। ਜਿਹੜਾ ਹੈ ਨਾ ਝਾੜੂ ਦਾ ਸੁੰਬਰੀ ਆ ਨਾ, ਹਾਂ, ਬਾਅਦ ਚ ਕੁੱਟ ਦਾਂਗੇ।
ਠੀਕ ਹੈ ਜੀ।
ਉੱਪਰ ਤੇ ਪਰਾਂ ਨੂੰ ਕਰ ਲਾ।
ਫੂਸ ਫੂਸ ਉਧਰਲੇ ਜੇ ਵਾਲੂਗੇ ਹੈ ਜੀ।
ਇਹ ਇਹ ਉਹ ਦਾਣੇ ਜਿਹੜੇ ਭੰਨ ਨਹੀਂ ਹੋਏ।
ਹਾਂਜੀ। ਜਾਂ ਜਿਹੜੇ ਹਲੇ ਥੋੜੇ ਜਿਹੇ ਉਹ ਆ ਨਰਮ ਆ ਦਾਣੇ, ਮਤਲਬ ਐਨ ਪੱਕੇ ਨਹੀਂ ਹੈਗੇ, ਉਹ ਵੀ ਨਹੀਂ ਭੰਨ ਹੋਏ। ਬਾਕੀ ਦਾ ਤਾਂ ਠੀਕ ਹੈ। ਬੋਲਾ ਕਿਆ ਕਹਿੰਦਾ ਤਾ ਕਿ ਬਹੁਤ ਕੰਮ ਮੁਸ਼ਕਿਲ ਹੈ ਇਹ ਹੈ ਜੀ।
ਹੋਰ ਚੱਕ ਲਾ ਹੈ।
ਮੈਂ ਬੋਲਾ ਕਿਆ ਕਹਿੰਦਾ ਤਾ ਕਿ ਕੰਮ ਔਖਾ ਹੈ ਇਹ ਛੋਲਿਆਂ ਦਾ।
ਔਖਾ ਕੰਮ ਕਿਹੜਾ? ਕਹਿੰਦਾ ਸ਼ਾਮ ਨੂੰ ਪੈਗ ਲਾਉਣਾ, ਉਹ ਸੌਖਾ ਕਹਿੰਦਾ।
<laughs>
ਮੈਂ ਕਿਹਾ ਔਖਾ ਕਿਹੜਾ ਬੋਲਾ?
ਹੁਣ ਉਹਨਾਂ ਨੂੰ ਕਿੱਕਣਾ ਕਰੂੰਗੇ ਬਾਪੀ?
ਮੈਂ ਇੱਕ ਨਹੀਂ ਭੰਨ ਹੋਣਾ ਏ, ਚਾਹੇ ਪੈਰਾਂ ਦਾ ਭੰਨ ਲਾ, ਚਾਹੇ ਡੰਡੇ ਦਾ ਭੰਨ ਲਾ,
ਇਹਦਾ ਠੀਕ ਹੈ,
ਚਾਹੇ ਕੋਈ ਵਿੱਚ ਫੇਰ ਤੇ ਮੁੱਕ ਨੂੰ ਫੇਰ ਲਾ।
ਠੀਕ ਹੈ।
ਉਹ ਉਹਨਾਂ ਨੇ ਲੋਟ ਆ
ਮੈਂ ਕੂਲਰ ਨਾਲ ਤਾਂ ਉਹ ਆਏ ਨਹੀਂ ਲੋਟ, ਇਹਦੇ ਨਾਲ ਪੱਖੇ ਨਾਲ ਤਾਂ।
ਉਹ ਹੱਥ ਨਾਲ ਪਤਾ ਲੱਗਾ। ਦੇਖਦੇ ਕਿੰਨੇ ਕੁ ਹੁੰਦੇ ਆ।
ਹਾਂਜੀ।
ਉਮੀਦ ਆ ਪੱਚੀ ਤੀਹ ਕਿਲੋ ਦਾ ਹੋ ਜੂ।
ਇਹ ਹਾਂਜੀ, ਥੈਲੇ 'ਚ ਪਾ ਕੇ ਜੋਕ ਲਾਂਗੇ ਬਾਅਦ 'ਚ, ਕੰਡਾ ਆਪਣੇ ਕੋਲ ਹੈਗਾ ਏ। ਇੱਕ ਵਾਰੀ ਸਾਫ਼ ਹੋ ਜਾਣਾ ਹੈ ਨਾ, ਤਾਂ ਫਿਰ ਜੋਕ ਕੇ ਦੇਖਾਂਗੇ।
ਭੱਜਦੇ ਹੀ ਬਹੁਤ ਆ ਤਾਂ।
ਛੋਟੇ ਛੋਟੇ ਜਿਹੇ ਹੈ ਨਾ, ਤਾਂ ਭਾਗेंगे ਹੀ।
ਲਓ ਜੀ, ਫਿਰ ਮੀਂਹ ਆ ਗਿਆ। ਅੱਧ ਵਿਚਾਲੇ ਅੱਧੇ ਰਹਿ ਗਏ ਤੇ ਅੰਦਰ ਚੱਕੇ ਆ, ਅੱਧਿਆਂ ਦਾ ਨਿਬੜ ਗਿਆ ਤੇ ਚਿੱਟੇ ਛੋਲੇ ਰਹਿ ਗਏ ਤੇ ਕਾਲਿਆਂ ਦਾ ਨਿਬੜ ਗਿਆ ਸਾਰਾ ਹੀ। ਚਿੱਟੇ ਛੋਲੇ ਤੇ ਬਾ ਅੜਾਉਣੇ ਨੂੰ ਰਹਿ ਗਏ ਤੇ ਸਮਝ ਲਓ। ਬਾਤਾ ਕੱਟਾ ਮਾਰ ਦੇਣਾ, ਆਈਫੋਨ ਆ ਇਹ।
ਮੇਰਾ ਹੀ ਆ ਜੀ।
ਹਾਂ, ਆਹ ਰਹਿ ਗਏ ਤੇ ਇੰਨੇ ਘੜਾਉਣੇ ਤੇ ਬਾਕੀ ਅੜਾਤੇ ਤੇ ਇੰਨੇ ਨੂੰ ਮੀਂਹ ਸਟਾਰਟ ਹੋ ਗਿਆ। ਇੱਥੇ ਦੇਖ ਕੇ ਡਰਮ ਤੇ ਬਹੁਤ ਗੜਕ ਰਿਹਾ। ਇਹ ਸਾਹਿਬਜੋਤ ਕਹਿੰਦਾ ਮੈਂ ਲੈ ਕੇ ਜਾਣੀ ਘੋੜਿਆਂ ਵਾਸਤੇ, ਮੈਂ ਭਾਈ ਤੂੰ ਲੈ ਜਾ। ਕਰੀਏ ਕਿ ਰੱਬ ਵੀ ਨਹੀਂ ਟਿਕਣ ਦਿੰਦਾ, ਨਹੀਂ ਕੰਮ ਕਰਨ ਦਿੰਦਾ ਕੋਈ ਵੀ। ਲਾਈਟ ਵੀ ਭੱਜ ਗਈ, ਨਹੀਂ ਤਾਂ ਉਡਾ ਵੀ ਦੇਣੇ ਤੇ ਅਸੀਂ। ਲਾਈਟ ਭੱਜ ਗਈ ਪਹਿਲਾਂ ਹੀ ਆਉਂਦੀ ਸਾਰ, ਜਾਂ ਹਵਾ ਜੀ ਆਈ ਮੜੀ ਜੀ। ਚਲੋ ਦੇਖਦੇ ਹੀ ਕਿਆ ਬਣਦਾ ਹੁਣ ਇਹਨਾਂ ਦਾ ਵਿਚਾਰਿਆਂ ਦਾ। ਮੈਂ ਕਿਹਾ ਅੰਦਰੇ ਫੇਰ ਅੰਦਰੇ ਉਡਾ ਦਾਂਗੇ ਇਹਨੂੰ ਜਾਂ ਲਾਈਟ ਆ ਗਈ। ਇਹ ਤਾਂ ਦਿਨ ਦੋਨ ਭੁੱਲ ਗਿਆ ਬਈ
ਥੋੜੀ ਜੀ ਸੌਣ ਵਾਲਾ ਕੰਮ ਆ ਫਿਰ।
ਸੌਣ ਵਾਲਾ ਕੰਮ ਕਰੀ ਫਿਰਦਾ ਰੱਬ। ਦੇਖ ਲਾ ਹੈਂ
ਕੱਲ ਵੀ ਕੱਲ ਵੀ ਪਿਆ, ਪਰਸੋਂ ਵੀ ਪਿਆ।
ਰੋਜ਼।
ਤੂੜੀ ਨਹੀਂ ਬਣਨ ਦਿੰਦਾ ਇਹ।
ਹਾਂ, ਤੂੜੀ ਨਹੀਂ ਵੰਡ ਦੇਣੀ ਨੇ ਐਤਕੀ, ਬਾਪੂ ਨੇ ਨਾ ਕਰੀ, ਦੇਖ ਲਾ।
ਹਾਂ, ਉਦੋਂ ਬਾਬਾ ਜੀ ਨੇ ਕਹਿਤਾ ਹਲੇ ਇੱਕ ਦਿਨ ਰਹਿਣ ਦੋ। ਤਾਂ ਉਦੋਂ ਤੋਂ ਜਿੱਦਾਂ ਹੀ ਨਹੀਂ
ਇੱਧਰ ਲਪਾਈ ਵੀ ਚੱਲਦੀ ਆ, ਉਹਦਾ ਵੀ ਕੰਮ ਖੜ ਜਾਂਦਾ। ਮਿੱਤਰੀ ਮੀਂਹ ਨੂੰ ਬਹੁਤ ਬੈਰ ਆਪਣਾ।
ਕਹਿੰਦਾ ਇੱਥੇ ਲੱਗਦੇ ਆ ਕਹਿੰਦੇ ਨੂੰ ਪੈਸੇ।
ਉਹ ਵੀ ਬੈਰ ਹੋਇਆ ਵਾ ਇਹਨੂੰ ਆਪਣੇ ਗੱਲ ਹੁਣ। ਉਹਦਾ ਛੋਲੇ ਵੀ ਨਹੀਂ ਚੱਕਣ ਦਿੰਦਾ ਇਹ। ਮੈਂ ਤਾਂ ਨਹੀਂ
ਥੋੜੀ ਜੀ। ਠੀਕ ਹੈ ਜੀ, ਹੋ ਗਏ, ਇੱਕ ਰਹਿ ਗਏ ਹੁਣ।
ਦੇਖ ਤਾਂ ਸਹੀ, ਪੂਰਾ ਗੜਕ ਗੜਕ ਕੇ ਪੈ ਰਿਹਾ। ਬੁੜੇ ਕਿਆ ਕਰਾਈ ਜਾਂਦਾ, ਕਿਆ ਕਰਾਈ ਜਾਂਦਾ ਤੂੰ?
जी, हम लोग क्या करेगा, वो ऊपर वाला कर रहा है जी।
ਉੱਪਰ ਵਾਲਾ ਕਿੱਥੇ ਕਰਦਾ, ਮੀਂਹ ਤਾਂ ਤੂੰ ਪਾਉਂਦਾ।
नहीं नहीं नहीं, आप कोनो आप थोड़ी है।
ਉਹ ਹਾਕਾ ਮਾਰਦਾ ਤੈਨੂੰ, ਹਾਕਾ
अरे
ओ बुला रहा है तुम्हें।
हमको क्या बुलाएगा, बिजना है।
ਕਹਿੰਦਾ ਭਿੱਜਣਾ ਏ। ਲਓ ਜੀ, ਮੀਂਹ ਤੇਜ਼ ਹੋ ਗਿਆ ਹੁਣ, ਸਟਾਰਟਿੰਗ
हम क्या करिए
ਸੋਹਣੀ ਸਪੀਡ ਹੋ ਗਈ। ਕਾ ਜਾਓ, ਭੱਜਿਆ ਹੋ, ਛੇਤੀ ਕਰੋ, ਮੀਂਹ ਆ ਗਿਆ।
क्या क्या करिए।
ਜਾ ਜਾ ਜਾ,
ਅੱਧਾ ਸਵੇਰ ਦਾ ਫਿਰਦਾ।
ਮੀਂਹ ਆ ਗਿਆ ਪੂਰਾ ਤੇਜ਼ ਐਨ। ਬੋਲੇ ਕੰਮ ਖੜਾ ਦਿੰਦਾ ਛੋਟੂ ਇਹ।
मसला खींच ले।
ਮਸਾਲਾ ਖਿੱਚ ਲੈ, ਕਹਿੰਦਾ ਭੱਜ ਜਾਣਾ ਤੈਨੂੰ, ਕਹਿੰਦਾ ਆਪ ਨਹੀਂ ਖਿੱਚਦਾ, ਦੇਖ ਲਾ।
ਆਰਡਰ ਮਾਰਦਾ ਬੋਲਾ।
ਪਿਆ ਰਹਿਣ ਦੇ, ਕਿੱਥੇ ਭਾਜੂ। ਮੈਂ ਕਹਿੰਦਾ ਅੱਜ ਦਾ ਕੱਲ੍ਹ ਨਾਲੋਂ ਵੀ ਜ਼ਿਆਦਾ ਤੇਜ਼ ਮੀਂਹ ਹੋ ਗਿਆ ਤਾਂ ਨਹੀਂ
ਅੱਜ ਜ਼ਿਆਦਾ ਪੈਣ ਲੱਗ ਗਿਆ।
ਹੈਂ।
ਕੱਲ ਹੌਲੀ ਹੌਲੀ ਪਿਆ ਪੰਜ ਕੁ ਮਿੰਟ ਦਸ।
ਕੱਲ੍ਹ ਤਾਂ ਭੂਰ ਜੀ ਤੀ, ਅੱਜ ਤਾਂ ਬਹੁਤ ਸਪੀਡ ਹੋ ਗਈ। ਇਹ
ਅੱਜ ਤੇਜ਼ ਹੋ ਗਿਆ।
ਕੰਮ ਖਰਾਬ ਕਰ ਦੇਣਾ ਇਹਨੇ।
को कल देवव्रत को बोला था मलकी मलकी सरदार, हाँ देवव्रत उठिए आजा, दो मंजा है, पंखा है, एसी लगा हुआ है वहाँ पर।
ਹਾਂ
हैं नहीं नहीं सरदार जी हमको मोटरे ठीक है।
ਬਾ ਠੀਕ ਆ ਠੀਕ ਆ, ਕੋਈ ਨੀ, ਬਹਿ ਜਾ ਹੁਣ, ਸਾਨੂੰ ਨਹੀਂ ਸੁਣਦਾ ਤੇਰਾ, ਬਹਿ ਜਾ, ਮੀਂਹ ਆ ਗਿਆ।
हैं हाँ या फिर पानी तानी पिया घरे घरे फिर वहाँ
ਜਿਆਦਾ ਨਹੀਂ, ਪਾਣੀ ਦਾ ਲਾ ਲੈ ਇੱਕ ਹੋ ਗਿਆ ਸਟਾਰਟਿੰਗ ਐ ਪੂਰੀ ਸਪੀਡ ਗੱਲ। ਕੁਛ ਨਹੀਂ ਯਾਰ, ਇਹ ਵੀ ਨਹੀਂ ਕੰਮ ਕਰਕੇ ਦੇਣ ਦਿੰਦਾ ਅੱਜ ਰੱਬ ਵੀ। ਖੜੇ ਪਿਆ ਵਾ ਵੀ ਰੋਜ਼ ਆ ਜਾਂਦਾ ਦੋ ਤਿੰਨ ਕੁ ਵਜੇ।
हम जाते हैं गुवाहाटी।
ਠੀਕ ਹੈ ਠੀਕ ਹੈ। ਲਓ ਜੀ ਚੱਲਦਾ ਪੂਰਾ ਮਾਰੋ ਮਾਰ, ਕਰੀਏ ਕਿਆ ਹੁਣ। ਇੱਧਰ ਲੱਗੇ ਅਡਾਉਣ ਸੀਗੇ ਵੀ ਚੱਲ ਅੰਦਰੇ ਲਾਈਟ ਆ ਗਈ ਵੀ ਅੰਦਰੇ ਅਡਾਉਂਦੇ ਆ ਇਹਨੂੰ ਹੁਣ। ਬੁੜੇ ਇਹ ਤਾਂ ਲੱਗ ਰੱਖ ਲਾ,
हाँ वही तो बीबी जी बोलता है
ਉਹ ਅਡਾ ਲਈਏ ਆਪਾਂ, ਇਹ ਕਾਲੇ ਛੋਲੇ ਆਪਾਂ ਚਿੱਟੇ ਛੋਲੇ ਅਡਾ ਲਈਏ।
वो तो झरना पर,
ਪਹਿਲੇ ਇਹ ਵਾਲੇ ਕਰ ਲੈ, ਆ ਕਰ ਲੈਂਦੇ ਆ ਪਹਿਲਾਂ।
ਹੈਂ
हाँ वो झरना पर बीबी जी अपना एक एक एकड़ को मोटा मोटा निकालेगा।
ਆਹੋ ਚੱਲ ਠੀਕ ਆ, ਆਪਾਂ ਉਹਨੂੰ ਕਰ ਲੈਂਦੇ ਆ। ਲੈ ਇੱਧਰ ਰੱਖ ਦੇ ਇਹਨੂੰ। ਹਵਾ ਦੇਖਣੀ ਪੈਣੀ ਤਾਂ ਨਹੀਂ ਕਿੱਧਰ ਦੀ ਆ, ਉੜਨੇ ਵੀ ਨਹੀਂ ਹੈਗੇ ਜੇ ਅੰਦਰ ਦੀ ਹਵਾ ਹੋਈ,
वो थैले दे दो, थैले
ਇਹ ਉਧਰ ਰੱਖ ਲਈ ਉੱਪਰ,
ਪਰ ਹੀ ਰੱਖ ਰਹੇ ਨੇ।
थैले लाओ, थैले में भर के बांध के रख देते हैं।
ਐਸੇ ਹੀ ਰੱਖ ਦੇ, ਆ ਜਾ ਇੱਧਰ ਰੱਖ ਦਾ।
ਚੱਲ ਲਿਆ ਦੇਖਦੇ ਆ ਕਿਆ ਬਣਦਾ। ਆ ਗਿਆ ਮੀਂਹ ਵੀ ਇੱਧਰ। ਇਹਨੂੰ ਇੱਥੇ ਪੱਖਾ ਲਾ ਲਾ, ਜੇ ਇੱਧਰ ਦੀ ਹਵਾ ਹੋਈ ਫਿਰ ਉਡਾਉਂਦੇ ਆ, ਨਹੀਂ ਆਪਾਂ ਨੇ ਫਿਰ ਉਡਾਉਣਾ ਨਹੀਂ ਹੈਗਾ। ਜੇ ਅੰਦਰ ਦੀ ਹਵਾ ਹੋਈ ਫੇਰ ਨਹੀਂ ਆਉਣਾ ਹੈਗਾ। ਇਹ ਬਾਹਰ ਦੀ ਹਵਾ ਨੂੰ ਵੀ ਤਾਂ ਆਉਣਾ ਨਹੀਂ, ਅੰਦਰ ਨੂੰ ਸਾਰਾ ਕਰਦਾ ਆਈ ਜਾਣਾ। ਪੰਤਾਲਾ ਵੀ ਚੱਲ ਪਿਆ ਇਹਨਾਂ ਹੁਣ। ਚੱਲ ਤੂੜੀ ਫੇਰ ਨਹੀਂ ਬਣਨੀ ਦੋ ਤਿੰਨ ਦਿਨ। ਲਓ ਜੀ ਸਾਰਾ ਕੁਝ ਨਿਬੇੜਤਾ, ਰੱਬ ਦੀ ਕਿਰਪਾ ਗੱਲ। ਫੂਸ ਇੱਧਰ ਇਕੱਠਾ ਕਰਤਾ, ਇੱਧਰ ਸੰਭਰ ਸੰਭਰਤਾ ਸਾਰਾ ਕੁਝ। ਆਇਆ ਵੀ ਦੇਖੀਏ ਗੂਗੀ ਹਿਸਾਬ ਲਾ ਕੇ ਵੀ ਕਿੰਨੇ ਕਿੱਲੋ ਹੋ ਗਏ। ਓ ਮੈਂ ਦੇਖੀਏ ਕਿੰਨੇ ਕਿੱਲੋ ਹੋ ਗਏ ਜੋੜ ਲਾ ਕੇ ਜੋਖੇ ਤੇ। ਆਜਾ ਦੇਖੀਏ ਇੱਧਰ ਬੈਠ ਕੇ। ਆ ਸਾਹਿਬਜੋਤ ਨੂੰ ਫੋਨ ਕਰਿਆ ਵੀ ਭਾਈ ਚੱਕ ਲੈ ਜਾਂ ਘੋੜੇ ਵਾਸਤੇ ਜੇ ਲੈ ਕੇ ਜਾਣੀ ਆ, ਜੇ ਤਾਂ ਆ ਗਿਆ ਤਾਂ ਠੀਕ ਆ, ਨਹੀਂ ਤਾਂ ਫਿਰ ਇਹਨੂੰ ਬਾੜੇ 'ਚ ਸੁੱਟ ਕੇ ਨਿਬੇੜ ਤਾਂ ਦੇਣਾ ਹੀ। ਮੀਂਹ ਹਟ ਗਿਆ ਤਾਂ ਫੇਰ ਚੱਲ ਪਿਆ ਲਪਾਈ ਦਾ ਕੰਮ ਛੋਟੂ ਦਾ। ਲੱਗਿਆ ਦੇਖਦੇ ਜੋੜ ਲਾ ਕੇ ਜੋਖੇ ਤੇ ਹੁਣ ਘਣਾ ਹੀ ਬੰਦਾ ਉਹਦੇ ਗਾਣੇ।
ਹਾਂਜੀ ਹਾਂਜੀ।
ਹੁਣ ਜੋੜ ਘਟਾਓ ਕਰਕੇ ਦੇਖਿਆ, ਜਿਹੜੇ ਤਾਂ ਕਾਲੇ ਛੋਲੇ ਆ ਉਹ ਤਾਂ ਹੋ ਗਏ ਅਠਾਈ ਕਿੱਲੋ ਆਪੂ, ਚਿੱਟੇ ਛੋਲੇ ਹੋ ਗਏ ਉੱਨੀ ਕਿੱਲੋ।
ठीक है ठीक है
ਠੀਕ।
ਖਾਣੇ ਜੋਗੇ ਹੋਣੇ, ਖਾਣੇ ਜੋਗੇ ਸਾਲ ਦਾ ਹੋਣਾ।
ਹੈਂ ਉਹ ਉੱਨੀ ਕਿਲੋ ਅਠਾਈ ਕਿਲੋ,
ਹੂੰ
ਹੂੰ
ਉਹ ਤਿੰਨ ਕਿਲੋ ਬੈਠੇ ਬਿਸਵੇ ਤੇ ਉਹ ਬੈਠ ਕੇ ਸਮਝ ਲਾ ਵੀ ਪੰਜ ਕਿਲੋ ਪੌਣੇ ਪੰਜ ਕਿਲੋ ਕਾਲੇ
ਹੂੰ ਘਾਟੇ ਵਾਲਾ ਹੀ ਕੰਮ।
ਕਾਲੇ ਛੋਲੇ ਊਂ ਵਧੀਆ ਤੇ
ਹੂੰ
ਹੂੰ
ਆਟੇ ਵਾਲਾ ਤਾਂ ਨਹੀਂ, ਕਾਲੇ ਛੋਲੇ ਫਿਰ ਵੀ ਚਾਰ ਪੰਜ ਕੁਆਂਟਲ ਪੈ ਗਏ ਕਿੱਲੇ ਦੀ ਐਵਰੇਜ।
ਹਾਂ ਹਾਂ ਹਾਂ,
ਚਿੱਟੇ ਛੋਲੇ ਥੋੜ੍ਹੇ ਜਿਹੇ ਮਾੜੇ ਉਹ ਤੇ ਸਿੱਧੇ ਤੇ
ਹਾਂਜੀ, ਇੱਕ ਇਹਨਾਂ ਦਾ ਆਪਾਂ ਕਾਲਿਆਂ ਦਾ ਬੀਜ ਵੱਧ ਪਾਇਆ ਤਾ।
ਤੇ ਬੀਜ ਘੱਟ ਪੈ ਗਏ,
ਕਾਲਿਆਂ ਦਾ ਆਪਾਂ ਨੇ ਕਿਲੋ ਬੀਜ ਪਾਇਆ ਤਾਂ ਉਹਦੀ ਜਗ੍ਹਾ 'ਚ ਹੈਂ, ਚਿੱਟੇ ਛੋਲਿਆਂ ਦਾ ਪਾਇਆ ਤਾਂ ਆਪਾਂ ਨੇ ਅੱਧਾ ਕਿਲੋ।
ਕਿਲੋ ਤੋਂ ਵੀ ਬਾਅਦ ਚ ਮੈਂ ਦੋ ਸੌ ਗ੍ਰਾਮ ਲੈ ਕੇ ਆਇਆ ਤਾ, ਸੌ ਗ੍ਰਾਮ। ਹੂੰ
ਬਹੁਤ ਥੋੜ੍ਹੇ ਘੱਟ ਪੈ ਗਏ।
ਚਿੱਟੇ ਛੋਲਿਆਂ ਦਾ ਬੀਜ ਘੱਟ ਪਿਆ, ਕਾਲੇ ਛੋਲਿਆਂ ਦਾ ਬੀਜ ਬਹੁਤ ਆ। ਕਾਲੇ ਛੋਲੇ ਊਂ ਵੀ ਬਹੁਤ ਤੇ ਜੰਮੇ ਵੇ
ਹਾਂ ਹਾਂ ਹਾਂ,
ਹੂੰ
ਤਕੜੇ ਤੇ, ਚਿੱਟੇ ਛੋਲੇ ਘੱਟ ਤੇ।
ਹੂੰ
ਚਲੋ ਜਿਹੜੀ
ਚੱਲ ਮੁੱਕਣੇ ਨਹੀਂ, ਅਠਾਈ ਕਿਲੋ ਖਾਣ ਨੂੰ ਕਿੱਥੇ ਮੁੱਕ ਜੂ,
ਨਹੀਂ ਮੁੱਕਦੇ।
ਤਿੰਨ ਵੱਧ ਤੋਂ ਵੱਧ ਪੰਜ ਛੇ ਕਿਲੋ ਖਾ ਹੁੰਦੇ ਆ ਸਾਲ ਦੇ।
ਤਾਂ ਦੋ ਸਾਲ ਲੰਘ ਜੂਗੇ, ਖਾ ਤਾਂ ਵੱਧ ਹੋ ਜਾਂਦੇ
ਚੱਲ
ਤਾਂ ਵੀ ਬਾਰਾਂ ਕਿਲੋ ਹੋ ਗਏ ਦੋ ਸਾਲ ਦੇ।
ਆ, ਵੱਧ ਖਾ ਹੋ ਜਾਂਦੇ ਆ।
ਉਹ ਚੱਲ ਆ ਹੋ ਜਾਂਦੇ ਆ।
ਚਾਰ ਸਾਲ ਦੇ ਹੋ ਗਏ।
ਲੈ
ਹਾਂ ਚਾਰ ਸਾਲ ਦੇ ਹੋ ਗਏ।
ਛੇ, ਬਾਰਾਂ, ਅਠਾਰਾਂ, ਚੌਵੀ।
ਹਾਂ, ਚਾਰ ਸਾਲ ਦਾ ਹੋ ਗਿਆ। ਉਹ
ਉਹ ਅਜੇ ਹੋਰ ਕਿਲੋ ਦੋ ਕਿਲੋ ਵਿੱਚ ਤਾਂ ਫੂਸ ਨਿਕਲਿਆ ਹੋਣਾ, ਆਪਾਂ
ਉਹ
ਹਾਂ।
ਕਿਹੜੇ ਉਨੇ ਸਾਫ਼ ਕਰੇ ਆ।
ਤੈਨੂੰ ਕਿਆ ਪਤਾ ਇੱਥੇ ਘਰਾਂ ਦੇ ਲੈ ਲੈ ਖਰਚੇ ਦਾ। ਹੂੰ ਹਾਂ ਹਾਂ, ਫੇਰ ਉਹੀ
ਇੱਥੇ ਹੁਣ ਆ ਭਈਆਂ ਨੂੰ ਧਰਦੀ ਕੱਲ੍ਹ ਨੂੰ ਛੋਲੇ ਦੀ ਦਾਲ ਦੇਖੀ ਉਹਨਾਂ ਨੇ ਇੱਕ ਦਿਨ ਜਗਾ ਜਾਣੀ ਖੁਸ਼ ਹੋ ਕੇ।
ਹੂੰ
ਨਦੀਆਂ ਹੀ ਪੈਣੀ ਅੱਖ ਰੱਖੀ ਬੈਠੇ ਤੇ ਉਹ ਤਾਂ ਲੰਘ ਗਿਆ।
ਹਾਂ ਹਾਂ ਅੱਖ ਖਿਓਲਿਆਂ ਪਰ ਕਹੀ ਦੀ ਪਰ ਕਿਆ ਕਰੇ, ਇੱਥੇ
ਹਾਂ, ਉਹ ਚਲੇ ਗਿਆ।
ਅਜੇ ਖਾਦੇ ਵੀ ਬਹੁਤ, ਖਿੜੇ ਵੀ ਬਹੁਤ ਆ।
ਬਹੁਤ
ਬਹੁਤ ਗਿਰੇ ਵੀ ਤੇ।
ਪਰ ਇੱਕ ਗੱਲ ਆ, ਉੱਥੇ ਊਂ ਬਹੁਤ ਰਿਹਾ ਲੋਕਾਂ ਦਾ, ਚਲੋ ਪੁੰਨੇ ਹੋਏ ਜਿਹੜਾ ਖਾਧਾ ਵਧੀਆ ਹੋ ਗਿਆ।
ਉਹ ਵੀ ਜਿਹੜੇ ਖਿੜੇ ਆ ਉਹ ਵੀ ਬਹੁਤ ਆ, ਜੇ
ਹੂੰ
ਹਰੇਕ ਦਾ ਜੀਅ ਕਰਦਾ ਤਾ।
ਕਿਤੇ ਨਾ ਖਿੜਦੇ ਫੇਰ ਖਾਸੇ ਹੋ ਜਾਣੇ ਤੇ।
ਮੈਂ ਠੀਕ ਹੈ, ਚਲੋ ਵਧੀਆ ਹੋ ਗਿਆ।
ਚਲੋ ਜਿੰਨੇ
ਉਦੋਂ ਹਾਂ ਕਹਿੰਦੇ ਬਿੰਦੂ ਕਹਿੰਦਾ ਸੀ ਮੂਰੇ ਮੂਰੇ ਤੇ ਚੁੱਕ ਕੇ ਕਿਲੋ ਕਰ ਲਏ ਕਹਿੰਦਾ।
ਲੈ ਅੱਛਾ ਹਾਂ,
ਫੇਰ
ਖਿੜੇ ਬਹੁਤ ਨਾ, ਪੱਕ ਜ਼ਿਆਦਾ ਗਏ ਤੇ ਬਾਕੀ ਆ ਮੌਸਮ ਨੇ ਬਹੁਤ ਤੰਗ ਕਰੇ, ਨਹੀਂ ਤਾਂ
ਲੇਟ ਹੋ ਗਏ।
ਮੌਸਮ ਨੇ ਤੰਗ ਜ਼ਿਆਦਾ ਕਰਤੇ। ਮੌਸਮ ਤਾਂ ਹੋਇਆ ਹੀ ਰੋਜ਼ੇ ਇੱਧਰ ਕਦੇ ਉੱਧਰ ਕਦੇ ਇੱਧਰ, ਤਾਂ ਜਗ੍ਹਾ ਕਰਕੇ ਬਚ ਗਏ, ਨਹੀਂ ਤਾਂ ਜਗ੍ਹਾ ਕਰਕੇ ਹੋ ਗਿਆ, ਨਹੀਂ ਤਾਂ ਇੱਥੇ ਬਹੁਤ ਬੁਰਾ ਹਾਲ ਤਾ।
ਇਸ ਵਾਰ ਤਾਂ ਹੁਣੀ ਸੌਣ ਬਣਿਆ ਪਿਆ ਏ। ਹਾਂ,
ਅੰਦਰ ਜਗ੍ਹਾ ਹੈਗੀ ਸੀ, ਅੰਦਰ ਕਿ ਚਲਾਉਂਦੇ ਤੇ
ਹਲੇ ਕਣਕ ਲਿਆਉਣੀ ਗਾ ਲੋਕਾਂ ਜਗਦੀਪਾਂ ਦੇ ਘਰਾਂ ਖੜਾ ਟਰਾਲਾ
ਆਪਣੇ ਕੋਲ ਸ਼ੈੱਡ ਹੈਗੇ। ਹਾਂ,
ਤੇ ਖੜਾ ਰਹਿਣ ਦੇ ਕੋਈ ਨਹੀਂ,
ਇੱਥੇ ਭਰ ਦੇਣਾ ਢੋਲ ਕੱਲ੍ਹ ਨੂੰ। ਤੂੜੀ ਕਰਕੇ ਪੰਗਾ ਥੋੜਾ ਜਿਹਾ, ਤੂੜੀ ਪੈ ਜਾਵੇ ਇੱਥੇ ਭਰ ਦੇਣੇ।
ਖੜ ਜਾ ਤੇ
ਹੁਣ ਤੂੜੀ ਦਾ ਵੀ ਔਖਾ ਹੀ ਆ ਬਣਦੀ, ਅੱਜ ਫਿਰ ਮੀਂਹ ਪੈ ਗਿਆ।
ਖੜਾ ਰਹਿਣ ਦੇ, ਤੂੜੀ ਦਾ ਕਰੀਏ
ਤੂੜੀ ਦਾ ਹੁਣ ਐਤਕੀ ਕਾਲੇ ਪੈਣਾ ਸਾਡੇ ਵਾਸਤੇ ਤਾਂ, ਲੋਕਾਂ ਵਾਸਤੇ ਰੁਲਦੀ ਆ, ਸਾਡੇ ਵਾਸਤੇ ਕਾਲ ਆ ਉਹਦੇ ਗਾਣੇ।
ਹੋਰ
ਨਹੀਂ ਨਹੀਂ ਅੱਜ ਹੋ ਜਾਣੀ ਆ,
ਲੋਕਾਂ ਕੋਲ ਰੁਲਦੀ ਤੂੜੀ, ਸਾਡੇ ਕੋਲ ਇੱਥੇ ਹੈ ਨਹੀਂ।
ਆ ਜਾਣੀ ਆ, ਮੀਂਹ ਨਹੀਂ ਹਟਦਾ ਜਦੋਂ, ਹੁਣ ਕੀ ਕਰੀਏ।
ਮੀਂਹ ਨਹੀਂ ਹਟਦਾ, ਉਦੋਂ ਬਣ ਜਾਣੀ ਸੀ ਸੋਹਣੀ।
ਚਲੋ ਹੁਣ ਜੇ
ਜਦ ਕਹੀ ਗਿਆ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ,
ਕਿਆ ਪਤਾ ਲੱਗਦਾ
ਪਤਾ ਨਹੀਂ, ਪਤਾ ਤਾਂ ਹੁੰਦਾ ਵਾ।
ਐਂ ਤਾਂ ਜੇ ਆਪਣੀ ਓ ਪਈ ਆ ਤੇਰੀ ਸਿਫਤ
ਉਹਦਾ ਤਾਂ ਕੋਈ ਵਿਗੜਦਾ ਨਹੀਂ ਚੱਲ, ਉਹ ਤਾਂ ਗਰਾ ਏ,
ਉਹ ਤਾਂ ਖੇਤ 'ਚ ਪਈ ਆ।
ਉਹ ਵੀ ਢੋ ਤਾਂ ਲਿਆਊਗੀ ਹੁਣ।
ਉਹ ਗਰੇ ਦਾ ਕੋਈ ਨਹੀਂ ਵਿਗੜਦਾ, ਉਹ ਤਾਂ ਚੱਕ ਹੋ ਜਾਣੀ ਕੱਲ੍ਹ ਨੂੰ ਚੱਕ ਦੂੰਗੀ।
ਉਹ ਵੀ ਢੋਲਾਂਗੇ।
ਪਰ ਜਿਹੜੀ ਮਸ਼ੀਨ ਦੀ ਆ ਉਹ ਨਹੀਂ ਨਾ ਬਣਨੀ।
ਆਹ ਬਚਰ ਜਣੀ ਹੁਣ ਆਹ ਜਿਹੜਾ ਗਾਹ ਜਿਹਾ ਨਿਬੜ ਗਿਆ, ਅੱਜ ਚੱਕ ਹੋ ਗਿਆ ਤੇਰਾ ਇੱਥੇ ਤੇ ਬਸ ਫਿਰ ਵੀਲ ਹੋ ਗਿਆ ਸਮਝ।
ਹੂੰ ਬਾ ਫੂਸੇ ਰਹਿ ਗਿਆ।
ਫਿਰ ਗਲਾਈ ਇੱਧਰ ਵੀ ਆ ਜਾਵੇ ਚਾਹੇ ਇੱਧਰ ਨੂੰ ਆ ਜਾਵੇ, ਫੂਸ ਰਹਿ ਗਿਆ ਇੱਧਰ ਨੂੰ ਆ ਜਾਵੇ।
ਫੂਸੇ ਰਹਿ ਗਿਆ ਬਸ।
ਇਹਨੂੰ ਜੜਾਂਗੇ ਹੁੰਦੇ ਪਹਿਲਾਂ ਵੀ ਡੰਗਰ ਬਹੁਤ ਹੁੰਦੇ ਹੁੰਦੇ ਸੀ।
ਘੋੜੇ ਗਧੇ ਹੋਰ ਹਰੇਕ ਚੀਜ਼ ਖਾਂਦੀ ਹੈ।
ਅੱਗੇ ਖਾਈ ਕਰਦੇ ਤੇ ਹੁਣ ਨਹੀਂ ਖਾਂਦੇ।
ਹੂੰ, ਇਹਨੂੰ ਦੇਖਿਆ ਪਾ ਕੇ ਤਾਂ।
ਹੁਣ ਜਾਂ ਸਾਡੇ ਵਰਗੇ ਬੰਦੇ ਕਾ ਸਬਜ਼ੀ ਨਹੀਂ ਖਾਂਦੇ, ਅੱਜ ਕੱਲ੍ਹ ਜਿਹੜੀ ਹੋਈ ਹੋਈ ਜਾਨਵਰਾਂ ਗੱਲ ਹੋ ਗਿਆ।
ਹਾਂ ਜੀ,
ਹੁਣ ਇਹ
ਆਹੋ
ਠੀਕ ਆ ਬਈ।
ਛੋਲੇ ਕਿਤੇ ਨੂੰ ਮਿਲੇ ਹੀ ਨਹੀਂ ਹੈਗੇ ਜਮੰਦਰੂ, ਇਹਨਾਂ ਨੇ ਖਾਣੇ ਕੀ।
ਹੂੰ। ਯਾਰ ਛੋਲੇ ਵਿੱਚ ਇੰਨੀ ਤਾਕਤ ਆ, ਜਿਹੜੇ ਛੋਲੇ ਆ ਨਾ, ਬਹੁਤ ਤਾਕਤ ਬਹੁਤ ਆ।
ਅੱਗੇ ਤਾਂ ਛੋਲੇ ਮਿਲਦੇ ਹੁੰਦੇ ਸੀ ਡੰਗਰਾਂ ਨੂੰ, ਘਰ ਦੇ ਹੁੰਦੇ ਤੇ ਹੁਣ ਤਾਂ ਕਦੇ ਛੋਲੇ ਜਾਂ ਫੱਕ ਉਹਨਾਂ ਨੂੰ ਮਿਲੇ ਹੀ ਨਹੀਂ, ਖਾਣੇ ਕਿ ਉਹਨਾਂ ਨੇ।
ਹੂੰ। ਹੂੰ।
ਜਿਹੜੀ ਚੀਜ਼ ਉਹਨਾਂ ਨੇ ਖਾਧੀ ਹੋਊਗੀ, ਉਹ ਤਾਂ ਹੀ ਖਾਣਗੇ।
ਹੁਣ ਤਾਂ ਬਰਗਰ ਆ ਜਾਂ ਰਿੰਗ
ਹਾਂ, ਉਹ ਤਾਂ ਬਰਗਰ ਆ।
ਹਾਂ।
ਕਟਰ, ਰਿੰਗ ਕ- ਕਿਆ ਕਹਿੰਦਾ ਰਿੰਗ ਹੈਂ, ਸਪਰਿੰਗ ਰੋਲ ਲੈ, ਦੱਸ ਕਿਆ ਚੀਜ਼ ਆ।
ਹੈ। ਸਪਰਿੰਗ ਰੋਲ ਹੈ। ਸਪਰਿੰਗ ਰੋਲ ਹੈ। ਹਾਂ।
ਹੈਂ।
ਹਾਂਜੀ।
ਚੱਲ ਦੇਖੀਏ।
ਹਾਂਜੀ।
ਹੂੰ।
ਟਾਈਮ ਜੂਤ ਆਉਂਦਾ, ਤੈਨੂੰ ਕਿਹਾ ਤਾਂ ਮੈਂ ਉਹਨਾਂ ਚੱਕ ਲੈ ਜਾ ਘੋੜਿਆਂ ਵਾਸਤੇ ਜਿਹੜੀ ਜਾਣਾ, ਤੇ ਇੰਨਾ ਕहीं ਬਾੜੇ 'ਚ ਸੜਤਾ ਖਰਾਬ ਕਰਤਾ।
ਹੂੰ।
ਹੂੰ
ਕੋਈ ਨਹੀਂ, ਆ ਜਾਂਦਾ, ਚੱਲ ਆ ਜੂ ਸ਼ਾਮ ਤੱਕ ਆ ਜੂ।
ਕਹਿੰਦਾ ਮੈਂ ਆਉਂਦਾ ਆਉਂਦਾ ਆਉਂਦਾ, ਮੈਂ ਆ ਜਾ। ਹੈਂ,
ਹੂੰ ਹੂੰ।
ਉਹ ਤਾਂ ਹੈ ਹੀ ਆ।
ਕੋਈ ਨਹੀਂ ਆਇਆ ਤਾਂ ਹੁਣ ਤੇ ਸਾਨੂੰ ਤਾਂ ਕੁਛ ਨਹੀਂ ਕਹਿੰਦਾ।